ਹਾਂਜੀ, ਮੈਂ ਡਾਕਟਰ ਅਵਤਾਰ ਸ਼ੇਰਪੁਰ ਮਾਰਕੀਟ ਲੁਧਿਆਣਾ ਤੋਂ। ਮੇਰੇ ਕੋਲ ਕੁਲਦੀਪ ਸਿੰਘ ਜੀ ਪ੍ਰੈਸ ਤੋਂ ਆਏ ਹੋਏ ਨੇ ਤੇ ਉਹ ਕੁਝ ਗੱਲ ਕਰਨਾ ਚਾਹੁੰਦੇ ਨੇ, ਮੈਂ ਉਹਨਾਂ ਦੇ ਜਵਾਬ ਦੇਵਾਂਗਾ।
ਸਰ, ਕੌਣ ਬਣੇਗਾ ਦੇਸ਼ ਦਾ ਪ੍ਰਧਾਨ ਮੰਤਰੀ ਇਸ ਵਾਰ ਦੋ ਹਜ਼ਾਰ ਚੌਵੀ?
ਦੇਖੋ ਜੀ, ਦੇ ਹਾਂ, ਦੋ ਹਜ਼ਾਰ ਚੌਵੀ ਦਾ ਪ੍ਰਧਾਨ ਮੰਤਰੀ ਕੋਈ ਵੀ ਬਣ ਜਾਵੇ, ਸਾਨੂੰ ਸਾਰਿਆਂ ਨਾਲ ਹੀ ਖੁਸ਼ੀ ਹੈ, ਪਰ ਆਪਾਂ ਇਹ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਉਹ ਬਣੇ ਜਿਹੜਾ ਦੇਸ਼ ਨੂੰ ਵਿਕਾਸ ਦੇ ਤੌਰ ਤੇ ਅੱਗੇ ਵਧਾਵੇ ਤੇ ਦੇਸ਼ ਦਾ ਨਾਮ ਉੱਚਾ ਕਰੇ।
ਸਰ, ਲੁਧਿਆਣੇ 'ਚ ਕਿਹਨੂੰ ਦੇਖਦੇ ਹੋ ਕਿ ਕੌਣ ਐਮਪੀ ਬਣੇਗਾ, ਕਿਸ ਕਿਹਨੇ ਵਿਕਾਸ ਕੀਤੇ?
ਲੁਧਿਆਣੇ ਦੇ ਵਿੱਚ ਦੇਖੋ ਜੀ, ਪਹਿਲੇ ਤਾਂ ਜਿਹੜਾ ਐਮਪੀ ਬਣਿਆ ਸੀ ਦਸ ਸਾਲ ਰਿਹਾ ਆ, ਉਹ ਤਾਂ ਕਦੀ ਆਇਆ ਨਹੀਂ ਏਰੀਏ ਦੇ ਵਿੱਚ, ਨਾ ਆਪਾਂ ਉਹਦੇ ਦਰਸ਼ਨ ਹੀ ਕੀਤੇ ਕਦੀ। ਤੇ ਹੁਣ ਵੀ ਐਮਐਲਏ ਵੀ ਜਿਹੜੇ ਪਹਿਲੇ ਸੀਗੇ ਉਹ ਵੀ ਨਹੀਂ ਆਏ। ਤੇ ਹੁਣ ਜਿਹੜੀ ਐਮਐਲਏ ਨਵੇਂ ਬਣੇ ਸੀ ਛੀਨਾ ਜੀ, ਉਹਨਾਂ ਨੇ ਗਲੀਆਂ ਮੁਹੱਲਿਆਂ ਨੂੰ ਆਪਣੀ ਰੋਡ ਵੀਹ ਸਾਲ ਤੋਂ ਨਹੀਂ ਬਣੀ ਸੀ ਕਦੀ ਵੀ, ਤੇ ਉਹ ਵੀ ਉਹਨਾਂ ਨੇ ਬਣਾ ਦਿੱਤੀ ਮਾਰਕੀਟ ਵਾਲੀ। ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਲੋਕਾਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਤੁਸੀਂ ਉਸ ਬੰਦੇ ਨੂੰ ਸਪੋਰਟ ਕਰੋ, ਵੋਟ ਦੇ ਕੇ ਐਮਪੀ ਬਣਾ ਕੇ ਭੇਜੋ ਜਿਹੜਾ ਸਾਡੇ ਕੰਮ ਕਰੇ ਲੁਧਿਆਣੇ ਦੇ ਔਰ ਲੁਧਿਆਣੇ ਨੂੰ ਉਚਾਈਆਂ ਤੇ ਲੈ ਕੇ ਜਾਵੇ।
ਸਰ, ਕਿਹੜੇ ਕੰਮ ਨੇ ਲੁਧਿਆਣੇ ਜਿਹੜੇ ਪੁਰਾਣੇ ਐਮਪੀ ਨਹੀਂ ਕਰ ਸਕੇ ਤੇ ਆਉਣ ਵਾਲਾ ਐਮਪੀ ਉਹ ਕੰਮ ਕਰ ਕਰੇ?
ਮੈਂ ਕਹਿੰਦਾ ਜੀ, ਪੁਰਾਣੇ ਐਮਪੀ ਕਦੀ ਆਏ ਹੀ ਨਹੀਂ ਹੈਗੇ, ਉਹਨਾਂ ਨੇ ਕੀਤਾ ਕਿ ਮੈਨੂੰ ਤਾਂ ਅਜੇ ਤੱਕ ਦਿਸਿਆ ਹੀ ਨਹੀਂ ਕੁਛ ਵੀ ਉਹਨਾਂ ਦਾ ਕੀਤਾ ਹੋਇਆ। ਤੇ ਜਿਹੜੇ ਐਮਐਲਏ ਸੀ ਉਹਨਾਂ ਦਾ ਵੀ ਕੁਛ ਨਹੀਂ ਦਿਸਿਆ। ਤੇ ਹੁਣ ਜਿਹੜੇ ਐਮਐਲਏ ਆ ਉਹ ਕਰਦੇ ਵੀ ਪਏ ਆ, ਤੇ ਐਮਪੀ ਜਿਹੜੇ ਆ ਉਹ ਵੀ ਆਪਣਾ ਫਰਜ਼ ਨਿਭਾਉਣਗੇ, ਜੋ ਜੋ ਕੰਮ ਹੋਣਗੇ ਕਰਨਗੇ ਆਪਣੇ ਜੀ।
ਸਰ, ਬਿੱਟੂ ਜੀ ਆਪਣੇ ਕਾਂਗਰਸ ਤੋਂ ਬੀਜੇਪੀ ਚਲੇ ਗਏ ਨੇ।
ਕਾਂਗਰਸ ਤੋਂ ਬੀਜੇਪੀ 'ਚ ਚਲੇ ਗਏ, ਉਹ ਤਾਂ ਉਹਨਾਂ ਦਾ ਇੱਕ ਆਪਣਾ ਉਹ ਹੈਗਾ ਆ ਵੀ ਚਲੋ ਕਿਸੇ ਪਾਸੇ ਸੀਟ ਮਿਲ ਜਾਵੇ ਤੇ ਆਪਾਂ ਨੂੰ ਵੋਟ ਮਿਲ ਜਾਵੇ। ਹੋ ਸਕਦਾ ਉਹਨੂੰ ਕਾਂਗਰਸ 'ਚੋਂ ਨਾ ਸੀਟ ਮਿਲਣ ਦੇ ਚਾਂਸ ਹੋਣ, ਇਸ ਕਰਕੇ ਉੱਧਰ ਚਲ ਗਿਆ ਹੋਵੇ।
ਸਰ, ਕਿਹੜੇ ਕੰਮ ਆਮ ਪਾਰਟੀ ਨੇ ਕਰਾਏ ਨੇ, ਕਿਹੜੇ ਕੰਮ ਨਹੀਂ ਕਰਾ ਪਾਈ ਨੇ?
ਆਮ ਆਦਮੀ ਪਾਰਟੀ ਦੇਖੋ, ਹੁਣ ਗਲੀਆਂ ਮੁਹੱਲਿਆਂ ਦੇ ਵਿੱਚ ਆਮ ਆਦਮੀ ਪਾਰਟੀ ਤਾਂ ਹੁਣ ਆਈ ਹੈ, ਤੇ ਐਮਪੀ ਅਜੇ ਇਹਨਾਂ ਦੇ ਹੁਣ ਜਿਹੜੇ ਭੇਜਣੇ ਆ ਉਹ ਅੱਗੇ ਦੇਖੋ ਕੀ ਕਰਦੇ ਆ। ਜਦ ਸਰਕਾਰ ਉਹਨਾਂ ਦੀ ਇੱਥੇ ਵੀ ਹੋਊਗੀ ਤੇ ਸੈਂਟਰ 'ਚ ਜਾ ਕੇ ਆਵਾਜ਼ ਕੁਛ ਤਾਂ ਚੱਕਣਗੇ ਹੀ ਨਾ।
Thank you.
ਨਾ ਬੋਲੋ। ਮੈਂ ਡਾਲਨ ਸਿਮਲਾ।
ਸਰ, ਕਿਵੇਂ ਐਮਪੀ ਦੇਖਦੇ ਹੋ ਆਪਣੇ ਲੁਧਿਆਣਾ ਦੇ?
ਹੁਣ ਤਾਂ ਯਾਰ ਜਦੋਂ ਤੋਂ ਬੈਂਸ ਕਾਂਗਰਸ ਨੇ ਜੁਆਇਨ ਕੀਤੀ ਹੈ ਬੈਂਸਾਂ ਨੇ, ਉਹਦੀ ਤਾਂ ਕਲੀਅਰ ਹੀ ਹੋ ਗਈ ਸੀਟ। ਸਰਵੇ ਵੀ ਦਿਖਾ ਰਹੇ ਹੈ ਵੀ ਬੈਂਸ ਭਰਾਵਾਂ ਦੇ ਨਾਲ ਤੇ ਵੀ ਉਹ ਕੀ ਨਾਮ ਹੈ ਰਾਜਾ ਵੜਿੰਗ ਜੀ ਦੀ ਸੀਟ ਕਲੀਅਰ ਹੋ ਗਈ, ਜਿਹੜੀ ਕਿ ਹਜ਼ਾਰਾਂ 'ਚ ਨਹੀਂ ਲੱਖਾਂ ਦੀ ਗਿਣਤੀ ਨਾਲ ਜਿੱਤ ਦਰਜ ਕਰੂਗੀ।
ਸਰ, ਰਾਜਾ ਵੜਿੰਗ ਦਾ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਰਾਜਾ ਵੜਿੰਗ ਦਾ ਕਿਸੇ ਨਾਲ ਮੁਕਾਬਲਾ ਨਹੀਂ ਮੈਂ ਦੇਖ ਰਿਹਾ। ਅਗਰ ਥੋੜਾ ਬਹੁਤ ਮੁਕਾਬਲਾ ਕਹਿ ਸਕਦੇ ਹਾਂ ਆਪਾਂ ਤਾਂ ਝਾੜੂ ਨਾਲ, ਕਿਉਂਕਿ ਉਹਨਾਂ ਦੀ ਸਰਕਾਰ ਹੈ।
ਠੀਕ ਹੈ।
ਸਰਕਾਰ ਵੀ ਹਥਕੰਡੇ ਅਪਣਾਉਂਦੀ ਹੁੰਦੀ ਹੈ, ਲੋਕ ਵੀ ਸਰਕਾਰ ਵੱਲ ਦੋ ਚਾਰ ਪਰਸੈਂਟ ਹੁੰਦੇ ਆ, ਦਸ ਪਰਸੈਂਟ ਹੁੰਦੇ ਆ। ਤੇ ਉਹਦੇ ਬਾਅਦ ਜਿਹੜੀ ਹੁਣ ਕੱਲ੍ਹ ਪਰਸੋਂ ਆਡੀਓ ਰਿਕਾਰਡ ਰਿਲੀਜ਼ ਕੀਤੀ ਹੈ ਬੈਂਸ ਸਾਹਿਬ ਨੇ, ਉਹਦੇ ਨਾਲ ਤਾਂ ਮੈਨੂੰ ਲੱਗਦਾ ਹੈ ਵੀ ਬਿੱਟੂ ਦੀ ਤਾਂ ਵੈਸੇ ਹੀ ਪੱਟੀ ਪੋਚੀ ਗਈ।
ਕਿਉਂਕਿ ਉਹਦੇ ਵਿਚਾਰ ਹੀ ਲੋਕਾਂ ਨੂੰ ਪਤਾ ਲੱਗਿਆ ਲੋਕਾਂ ਨੂੰ ਵੀ ਜਿਹੜੀ ਥਾਲੀ 'ਚ ਖਾਂਦਾ ਹੈ ਉਹਦੀ ਛੇਦ ਕਰਦਾ।
ਸਰ, ਪਹਿਲਾਂ ਬੈਂਸ ਵੀ ਬੀਜੇਪੀ ਜਾਣਾ ਚਾਹੁੰਦੇ ਸੀ, ਗੱਲ ਹੁੰਦੀ ਸੀ, ਮੇਰਾ ਆਈਡੀਆ ਵਾਇਰਲ ਹੋ ਰਹੀ
ਬੈਂਸ ਬੀਜੇਪੀ ਚਾਹਣਾ ਚਾਹੁੰਦੇ ਸੀਗੇ ਪਹਿਲੇ ਤੇ ਉਹਨਾਂ ਨੇ ਸਪੋਰਟ ਵੀ ਕੀਤੀ ਸੀਗੀ, ਲੇਕਿਨ ਬੀਜੇਪੀ ਵਾਲਿਆਂ ਨੇ ਉਹਨਾਂ ਨਾਲ ਧੋਖਾ ਕੀਤਾ।
ਤੇ ਕਿਹੜੇ ਕੰਮ ਰਵਨੀਤ ਬਿੱਟੂ ਜੀ ਨੇ ਕਰਾਇਆ ਦਸ ਸਾਲਾਂ ਵਿੱਚ ਐਮਪੀ ਰਹੇ ਲੁਧਿਆਣਾ ਦੇ?
ਬਿੱਟੂ ਨੂੰ ਅਗਰ ਬਿੱਟੂ ਨੇ ਅਗਰ ਕੰਮ ਕੀਤੇ ਹੁੰਦੇ ਕੋਈ ਤੇ ਉਹਨਾਂ ਨੇ ਪਾਰਟੀ ਥੋੜ੍ਹੀ ਛੱਡਣੀ ਪੈਂਦੀ। ਉਹਨਾਂ ਨੇ ਤਾਂ ਹੀ ਪਾਰਟੀ ਛੱਡੀ, ਉੱਥੋਂ ਟਿਕਟ ਵੀ ਨਹੀਂ ਮਿਲਦੀ ਸੀ ਉਹਨਾਂ ਨੂੰ ਤੇ ਬੀਜੇਪੀ ਜਾ ਕੇ ਵੀ ਚੱਲ ਟਿਕਟ ਲੈ ਲਈ ਉਹਨਾਂ ਨੇ ਆ ਕੇ, ਲੇਕਿਨ ਜਿੱਤਣਾ ਤਾਂ ਇੱਥੇ ਵੀ ਨਹੀਂ, ਇੱਥੇ ਤਾਂ ਘੱਟੋ ਘੱਟ ਤੀਜਾ ਜਾਂ ਚੌਥਾ ਨੰਬਰ ਉਹਨਾਂ ਦਾ।
ਸਰ, ਮੈਟਰੋ ਟ੍ਰੇਨ ਤੇ ਹਸਪੀਟਲ ਬਣਾਉਣ ਦੀ ਗੱਲ ਕਰਦੇ ਰਵਨੀਤ ਬਿੱਟੂ ਜੀ ਹੁਣ।
ਗੱਲਾਂ ਤਾਂ ਕੋਈ ਕੁਛ ਕਰੀ ਜਾਵੇ, ਦਸ ਸਾਲ 'ਚ ਤਾਂ ਉਹਨਾਂ ਨੇ ਕੁਛ ਕੀਤਾ ਨਹੀਂ, ਹੁਣ ਗੱਲਾਂ ਕਰਨ ਦਾ ਕੀ ਫਾਇਦਾ ਹੈ?
ਕਿੰਨੀ ਲੀਡ ਦੇਖਦੇ ਰਾਜਾ ਵੜਿੰਗ ਦੀ?
ਰਾਜਾ ਵੜਿੰਗ ਦੀ ਲੱਖਾਂ ਦੀ ਲੀਡ ਜਾਊਗੀ ਜੀ, ਘੱਟ ਤੋਂ ਘੱਟ ਲੱਖਾਂ 'ਚ, ਹਜ਼ਾਰਾਂ 'ਚ ਤਾਂ ਆਪਾਂ ਗਿਣ ਨਹੀਂ ਸਕਦੇ, ਕਿਉਂਕਿ ਬੈਂਸ ਸਾਹਿਬ ਨੂੰ ਪਿੱਛੇ ਤਿੰਨ ਲੱਖ ਸੱਤ ਹਜ਼ਾਰ ਵੋਟ ਮਿਲੇ ਸੀਗੇ।
ਐਮਪੀ
ਤਿੰਨ ਐਮਪੀ ਇਲੈਕਸ਼ਨ 'ਚ ਤਿੰਨ ਲੱਖ ਸੱਤ ਹਜ਼ਾਰ ਵੋਟ ਮਿਲੇ ਸੀਗੇ ਤੇ ਸੈਕਿੰਡ ਨੰਬਰ ਤੇ ਬੈਂਸ ਸਾਹਿਬ ਰਹੇ ਸੀਗੇ। ਅਗਰ ਬੈਂਸ ਵਾਲੀ ਵੋਟ ਆਪਾਂ ਕਾਂਗਰਸ ਨਾਲ ਜੁਆਇੰਟ ਕਰ ਲਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਦੋ ਢਾਈ ਲੱਖ ਵੋਟ ਤੋਂ ਘੱਟ ਬੈ- ਅਹ ਰਾਜਾ ਵੜਿੰਗ ਜੀ ਲੀਡ ਕਰੂਗੇ।
ਸਰ, ਸਿੱਧੇ ਰਾਜਾ ਵੜਿੰਗ ਨੂੰ ਕਿ ਬਾਹਰਲਾ ਕਹਿ ਰਹੇ ਕਿ ਬਾਹਰ ਮੁੜ ਕੇ ਆਣਗੇ, ਨਹੀਂ ਆਣਗੇ, ਜਿਸ ਤਰ੍ਹਾਂ ਰਵਨੀਤ ਬਿੱਟੂ ਦਸ ਸਾਲ ਨਹੀਂ ਦਿਖੇ ਲੋਕਾਂ ਨੂੰ।
ਨਹੀਂ ਨਹੀਂ, ਜੇ ਤਾਂ ਤੁਸੀਂ ਬੈਂਸ ਸਾਹਿਬ ਦੀ ਸਪੀਚ ਸੁਣੀ ਹੈ, ਬੈਂਸ ਸਾਹਿਬ, ਆਸ਼ੂ ਸਾਹਿਬ, ਡਾਵਰ ਜੀ, ਉਹਨਾਂ ਨੇ ਗਰੰਟੀ ਲਿੱਤੀ ਹੈ ਵੀ ਰਾਜਾ ਵੜਿੰਗ ਜੀ ਨੇ ਇੱਥੇ ਵੀ ਰਿਹਾਸਤੀ ਆਪਣੀ ਕਰ ਲਈ ਹੈ ਤੇ ਇੱਥੇ ਪੱਕਾ ਦਫ਼ਤਰ ਬਣਾਊਗੇ ਤੇ ਉਹਦੇ ਬਾਅਦ ਜੋ ਵੀ ਕੰਮ ਹੋਊਗਾ ਉਹਨਾਂ ਦੇ ਨੁਮਾਇੰਦੇ ਬਣ ਕੇ ਬੈਂਸ ਸਾਹਿਬ, ਡਾਵਰ ਸਾਹਿਬ ਜਾਂ ਆਸ਼ੂ ਸਾਹਿਬ ਕਰੂਗੇ। ਤੇ ਰਾਜਾ ਵੜਿੰਗ ਦੇ ਅਗਰ ਤੁਸੀਂ ਪਿਛਲਾ ਰਿਕਾਰਡ ਦੇਖੋਗੇ, ਤਿੰਨ ਵਾਰ ਉਹਦੇ ਉਹ ਐਮਐਲਏ ਹੈਗੇ ਹੈ ਤੇ ਹਨੇਰੀ 'ਚ ਵੀ ਉਹ ਜਿੱਤਦੇ ਰਹੇ ਹੈ।
ਸਰ, ਇੱਕ ਜੂਨ ਨੂੰ ਸਭ ਤੋਂ ਪਹਿਲਾਂ ਕਿਹੜਾ ਕੰਮ ਕਰੋਗੇ?
ਇੱਕ ਜੂਨ ਨੂੰ ਸਭ ਤੋਂ ਪਹਿਲੇ ਤਾਂ ਅਸੀਂ ਇਹ ਕਰਾਂਗੇ ਵੀ ਕੀ ਨਾਮ ਹੈ, ਰਾਜਾ ਵੜਿੰਗ ਜੀ ਜਦੋਂ ਐਮਪੀ ਬਣ ਜੂਗੇ ਤੇ ਲੋਕਾਂ ਨੂੰ ਜੋ ਵਾਅਦੇ ਕੀਤੇ ਹੈ ਉਹਨਾਂ ਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਸ਼ੁਰੂਆਤ ਕੀਤੀ ਜਾਵੇ ਪੂਰੀ ਕਰਨ ਵਾਸਤੇ। ਜੋ ਕਾਂਗਰਸ ਦਾ ਮੈਨੀਫੈਸਟੋ ਹੈਗਾ ਪਚਾਸੀ ਸੌ ਰੁਪਏ ਉਹਨਾਂ ਨੇ ਲੇਡੀਜ਼ ਨੂੰ ਦੇਣ ਦੀ ਵਾਅਦਾ ਕੀਤਾ ਹੈ ਰਾਹੁਲ ਗਾਂਧੀ ਜੀ ਨੇ, ਇੱਕ ਲੱਖ ਰੁਪਏ ਸਾਲ ਦਾ। ਤੇ ਸਭ ਤੋਂ ਪਹਿਲੇ ਤਾਂ ਉਹੀ ਕਰਾਂਗੇ ਵੀ ਚੋ- ਚਾਰ ਨੂੰ ਹੈਗਾ, ਪੰਜ ਨੂੰ ਹੀ ਅਸੀਂ ਉਹਦੀ ਸ਼ੁਰੂਆਤ ਕਰ ਸਕੀਏ।
ਸਰ, ਇੱਕ ਜੂਨ ਨੂੰ ਲੋਕਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ ਵੋਟਾਂ ਬਾਰੇ, ਵੋਟ ਪਾਉਣ ਜਾਓ ਤੁਸੀਂ ਵੀ ਸਭ ਤੋਂ ਪਹਿਲਾਂ ਵੋਟ ਪਾਉਣ ਜਾਓਗੇ?
ਵੋਟ ਪਾਉਣ ਬਾਰੇ ਅਸੀਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਨੀ ਹੈ ਵੀ ਸੋਚ ਸਮਝ ਕੇ ਵੋਟ ਪਾਓ। ਬਿੱਟੂ ਨੂੰ ਤੁਸੀਂ ਦੇਖ ਲਿਆ, ਜਿਹੜੇ ਝਾੜੂ ਵਾਲੇ ਆ, ਇਹਨਾਂ ਦਾ ਦੋ ਸਵਾ ਦੋ ਸਾਲ ਦਾ ਤੁਸੀਂ ਰਿਕਾਰਡ ਦੇਖ ਲਿਆ ਵੀ ਕੀ ਹਾਲ ਕੀਤਾ ਹੈ ਪੰਜਾਬ ਦੇ ਇਹਨਾਂ ਨੇ। ਕਰਪਸ਼ਨ ਵੱਧ ਗਈ ਹੈ, ਨਸ਼ਾ ਜਿੰਨਾ ਪਹਿਲੇ ਸੀ ਉਹ ਤੋਂ ਤਿੰਨ ਗੁਣਾ ਵੱਡਾ ਵੱਧ ਹੋ ਗਿਆ ਹੈ। ਤੇ ਹੁਣ ਇੱਕ ਹੀ ਆਪਸ਼ਨ ਹੈ ਦੇਸ਼ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਵੀ ਕਾਂਗਰਸ ਨੂੰ ਅੱਗੇ ਲਿਆਓ।
ਪਰ ਵਿੱਚ ਇਲੈਕਸ਼ਨ ਹੋ ਰਿਹਾ ਵਾ, ਕੀ ਲੱਗਦਾ ਕਿਹਦੇ ਚਾਂਸ ਨੇ ਪ੍ਰਧਾਨ ਮੰਤਰੀ ਬਣਨ ਦੇ?
देखिए, प्रधानमंत्री का चांस तो अगर अभी भी कोई निष्कर्ष नहीं निकल रहा है कि राहुल बनेंगे कि मोदी बनेंगे। नहीं, खास अभी दोनों पार्टी टस टू टस चल रही है, है ना। इस करके अभी कोई निर्णय खास नहीं आ रहा है कि मोदी बनेंगे कि राहुल बनेंगे।
लुधियाना से कैसा मुकाबला है, कौन जीतेगा, कैसा लग रहा है?
अयोध्या में तो मुकाबला में है ये मोदी का ही ज़्यादा चांस दिखाई दे रहा है।
लुधियाना में कौन जीतेगा?
लुधियाना में तो कांग्रेस की सरकार है।
अच्छा, किससे मुकाबला होगा कांग्रेस का लग रहा है?
कांग्रेस के देखिए बीटू है, भाजपा के बीटू और कांग्रेस में मुकाबला हो गया। आम पार्टी है, तीन कोनी चुनाव यहाँ पर है।
तो कहने मतलब त्रिकोणी मुकाबला होगा।
हाँ, तीन कोनी में मुकाबला।
ਕੀ ਲੱਗ ਰਿਹਾ, ਕਿੰਨੀ ਲੀਡ ਤੇ ਜਿੱਤ ਸਕਦੇ ਨੇ ਕੈਂਡੀਡੇਟ ਲੁਧਿਆਣਾ ਦੇ?
लुधियाना में फर्स्ट जून के इलेक्शन होना है, लास्ट
चार जून को।
लास्ट पहली तारीख को इलेक्शन यहाँ है पूरे पंजाब में।
अच्छा, लोगों को ज़्यादा से ज़्यादा वोट डालना चाहिए, लोगों को जाना चाहिए वोट डालने।
ज़्यादा ज़्यादा चांस तो कांग्रेस के पता लग रहा है कि कांग्रेस को, क्योंकि आम पार्टी भी काम पूरी तरह से नहीं किया, इस करके कांग्रेस के ज़्यादा चांस।
अच्छा, कौन सा काम आम पार्टी ने नहीं किया?
अभी रोड वगैरह सभी काम बिचाने ही रह गया।
अच्छा,
जैसे कि चोरी बदमाशी सारा बढ़ गया है, अत्याचार काफ़ी बढ़ गया इनके सरकार, इस करके ज़्यादा चांस कांग्रेस।
हम्म। ਕੀ ਨਾਮ ਸਰ ਤੁਹਾਡਾ?
ਅਨਿਲ ਕੁਮਾਰ ਜੀ।
ਸਰ, ਕੀ ਦੇਖਦੇ ਲੁਧਿਆਣਾ ਇਲੈਕਸ਼ਨ ਬਾਰੇ, ਕੀ ਕਹਿਣਾ ਚਾਹੋਗੇ, ਕੌਣ ਬਣੂਗਾ ਐਮਪੀ?
ਅਹ ਰਵਨੀਤ ਬਿੱਟੂ ਦਾ ਹੀ ਚਾਂਸ ਹੈ ਜੀ। ਦੋ ਵਾਰੀ ਪਹਿਲੇ ਵੀ ਐਮਪੀ ਰਹਿ ਚੁੱਕਿਆ ਹੈਗਾ, ਉਹਦੀ ਕੋਈ ਇੰਨੀ ਕੰਪਲੇਂਟ ਤਾਂ ਹੈ ਨਹੀਂ ਜੀ।
ਠੀਕ ਹੈ ਸਰ, ਦਸ ਸਾਲਾਂ ਵਿੱਚ ਕਿਹੜੇ ਕੰਮ ਕੀਤੇ ਰਵਨੀਤ ਬਿੱਟੂ ਲੁਧਿਆਣਾ ਦੇ?
ਬਹੁਤ ਵਧੀਆ ਵਿਕਾਸ ਕੀਤੇ ਉਹਨੇ।
ਅੱਛਾ ਜੀ।
ਹਾਂ,
ਸਰ, ਕਿਹਦਾ ਮੁਕਾਬਲਾ ਰ- ਤੁਸੀਂ ਕਹਿ ਰਹੇ ਹੋ ਰਵਨੀਤ ਬਿੱਟੂ, ਉਹਨਾਂ ਦਾ ਮੁਕਾਬਲਾ ਕਿਹਨਾਂ ਦੇਖਦੇ ਹੋ?
ਉਹਦਾ ਮੁਕਾਬਲਾ ਤਾਂ ਕਿਸੇ ਨਾਲ ਵੀ ਨਹੀਂ ਲੱਗਦਾ।
ਠੀਕ ਹੈ ਜੀ।
ਹਾਂ,
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਰਵਨੀਤ ਬਿੱਟੂ ਚਾਂਸ ਤੋਂ ਕਾਂਗਰਸ ਛੱਡ ਕੇ ਬੀਜੇਪੀ ਸ਼ਾਮਲ ਹੋਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਉਂਕਿ ਹਾਂਜੀ, ਉਹ ਤਾਂ ਉਹਨਾਂ ਨੂੰ ਇੱਕ ਮੌਕਾ ਮਿਲਣਾ ਚਾਹੀਦਾ ਨਾ ਵੀ ਹਾਂ, ਜਿਹੜੀ ਸੈਂਟਰ ਗੌਰਮੈਂਟ ਹੈ ਸੇਮ ਸਟੇਟ 'ਚ ਆਏ ਤੇ ਉਹ ਜ਼ਿਆਦਾ ਵਧੀਆ ਰਹਿੰਦਾ, ਤਾਂ ਹੀ ਕੋਈ ਕੰਮ ਹੁੰਦੇ ਆ।
ਠੀਕ ਹੈ।
ਜਿਹੜੀ ਸੈਂਟਰ ਦੇ ਵਿੱਚ ਹੈ ਉਹੀ ਪੰਜਾਬ ਵਿੱਚ ਹੋਵੇ।
ਜਿਸ ਤਰ੍ਹਾਂ ਇਸ ਤਰ੍ਹਾਂ ਰਵਨੀਤ ਬਿੱਟੂ ਕਹਿੰਦੇ ਜੀ ਐਮਪੀ ਹੁੰਦਾ ਸੀ ਪਰ ਸੈਂਟਰ ਦੇ ਬੀਜੇਪੀ ਹੁੰਦੀ ਸੀ, ਉਹਨਾਂ ਨੂੰ ਵਿਕਾਸ ਲਈ ਬਹੁਤ ਪ੍ਰੋਬਲਮ ਆਉਂਦੀ ਸੀ, ਉਹਦੇ ਬਾਰੇ ਕਹਿਣਾ ਚਾਹੋਗੇ?
ਨਹੀਂ ਕੋਈ, ਉਹ ਤਾਂ ਫਿਰ ਆਣੀ ਹੈ ਜੀ, ਉਹ ਦੂਸਰੀ ਪਾਰਟੀ ਜਿਹੜੀ ਖਿਲਾਫ ਪਾਰਟੀ ਹੈਗੀ ਉਹਦੇ ਵਾਸਤੇ ਤਾਂ ਫਿਰ ਆਣੀ ਹੈ।
ਕਿ ਕਿਹਨੂੰ ਪ੍ਰਧਾਨ ਮੰਤਰੀ ਦੇਖਦੇ ਹੋ ਸਰ?
ਹਾਂਜੀ,
ਪ੍ਰਧਾਨ ਮੰਤਰੀ ਕਿਹਨੂੰ ਦੇਖਦੇ ਹੋ?
ਪ੍ਰਧਾਨ ਮੰਤਰੀ ਦਾ ਮੋਦੀ।
ਅੱਛਾ,
ਹਾਂ, ਉਸ ਤੋਂ ਬਿਹਤਰ ਕੋਈ ਨਹੀਂ, ਹੋਰ ਕੋਈ ਚਿਹਰਾ ਸਾਹਮਣੇ ਹੀ ਨਹੀਂ ਹੈਗਾ, ਕੋਈ ਚਿਹਰਾ ਸਾਹਮਣੇ ਨਹੀਂ ਹੈਗਾ।
ਦੂਜਾ ਚਿਹਰਾ ਕਿਹਨੂੰ ਦੇਖਦੇ ਹੋ ਉਸ ਤੋਂ ਬਾਅਦ?
ਦੂਜਾ ਚਿਹਰਾ ਹੈ ਹੀ ਕੋਈ ਨਹੀਂ ਜੀ।
ਅੱਛਾ
ਦੂਜਾ ਚਿਹਰਾ ਤਾਂ ਫਿਰ ਯੋਗੀ ਆ ਜਾਂਦਾ।
ਅੱਛਾ।
ਹਾਂ। ਦੂਸ।
ਪਰ ਵਿੱਚ ਐਮਪੀ ਦਾ ਇਲੈਕਸ਼ਨ ਹੋ ਰਿਹਾ, ਪ੍ਰਧਾਨ ਮੰਤਰੀ ਦੀ ਚੋਣ ਹੋਵੇਗੀ ਚਾਰ ਜੂਨ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ।
ਲੁਧਿਆਣੇ ਵਿੱਚ ਮੁਕਾਬਲਾ ਕਿਹਦਾ ਦੇਖਦੇ ਹੋ?
ਲੁਧਿਆਣੇ ਵਿੱਚ ਆਪਣੇ ਦੇਖਿਆ ਜਾਵੇ ਤਾਂ ਪ੍ਰਾਸਾ ਸਾਹਿਬ ਨੇ, ਠੀਕ ਹੈ, ਤੇ ਉਹ ਤੋਂ ਬਾਅਦ ਬਿੱਟੂ ਨੇ, ਤੇ ਉਹ ਤੋਂ ਬਾਅਦ ਰਣਜੀਤ ਸਿੰਘ ਢਿੱਲੋਂ ਨੇ ਅਕਾਲੀ ਦਲ ਤੋਂ।
ਛੱਡ ਦਿਓ, ਛੱਡ ਦਿਓ।
ਇਹਨਾਂ ਤਿੰਨਾਂ ਦਾ ਹੈਗਾ ਮੁਕਾਬਲਾ ਜੀ, ਸਭ ਤੋਂ ਜ਼ਿਆਦਾ, ਸਭ ਤੋਂ ਜ਼ੋਰ ਜ਼ਿਆਦਾ ਇਹਨਾਂ ਦਾ ਹੈ।
ਇਸ ਤੁਸੀਂ ਕਹਿੰਦੇ ਰਵਨੀਤ ਬਿੱਟੂ ਦਾ, ਰਵਨੀਤ ਬਿੱਟੂ ਪਹਿਲਾਂ ਦਸ ਸਾਲ ਐਮਪੀ ਰਹੇ ਨੇ, ਲੋਕ ਕਹਿੰਦੇ ਅਸੀਂ ਉਹਨਾਂ ਦੇਖਿਆ ਨਹੀਂ ਹੈਗਾ।
ਜੀ।
ਤੁਸੀਂ ਰਵਨੀਤ ਬਿੱਟੂ ਨੂੰ ਕਦੇ ਮਿਲੇ ਹੋ?
ਨਹੀਂ, ਬਾਈ ਫੇਸ ਤਾਂ ਨਹੀਂ ਮਿਲੇ ਹੈਗੇ ਆ, ਸੁਣਿਆ ਹੀ ਆ ਬਸ।
ਹਾਂਜੀ। ਅੱਛਾ,
ਬਾਕੀ ਦਸ ਸਾਲ ਤੋਂ ਐਮਪੀ ਰਹੇ ਨੇ ਤਾਂ ਉਹਨਾਂ ਦਾ ਜ਼ੋਰ ਹੋਣਾ ਜ਼ਿਆਦਾ।
ਕੀ ਲੱਗਦਾ ਵੀ ਲੁਧਿਆਣੇ ਕਿਹੜੇ ਕਿਹੜੇ ਕੰਮ ਨਹੀਂ ਹੋਏ, ਕਿ ਮੇਨ ਸ਼ੇਰ ਮੇਨ ਮਾਰਕੀਟ ਦਾ ਕੰਮ ਕਾਰ ਕਿੱਦਾਂ ਦਾ ਹੋਣਾ?
ਕੰਮਕਾਰ ਤਾਂ ਦੇਖੋ ਜੀ, ਇੱਕ ਤਾਂ ਸਭ ਤੋਂ ਵੱਡੀ ਪ੍ਰੋਬਲਮ ਸੜਕਾਂ ਦੀ ਆ, ਠੀਕ ਆ। ਆਪਣੇ ਹੁਣ ਮੇਨ ਸੜਕ ਆ, ਬਹੁਤ ਜ਼ਿਆਦਾ ਖਰਾਬ ਹੈ ਜੀ। ਇਹਨਾਂ ਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਪੱਟ ਪੱਟ ਕੇ ਛੱਡੀ ਜਾਂਦੇ ਨੇ, ਨਾ ਸੀਵਰੇਜ ਬਣਦਾ, ਨਾ ਕੁਛ ਬਣਦਾ ਹੈ। ਇਹ ਸਭ ਤੋਂ ਜ਼ਿਆਦਾ ਦਿੱਕਤ ਹੈ ਜੀ।
ਕਿਹੜੇ ਕੰਮ ਢਾਈ ਸਾਲਾਂ 'ਚ ਆਮ ਪਾਰਟੀ ਕਰ ਚੁੱਕੀ ਹੈ ਜਾਂ ਨਹੀਂ ਉਹਨਾਂ ਤੋਂ ਹੋਏ?
ਇੱਕ ਤਾਂ ਸਭ ਤੋਂ ਪਹਿਲਾਂ ਅੰਦਰਲੀ ਰੋਡ ਬਣਾਈ ਹੈ ਇਹਨਾਂ ਨੇ, ਅੰਦਰਲੀ ਬਣਾਤੀ, ਜਿਹੜੀ ਮੇਨ ਆ ਉਹ ਨਹੀਂ ਬਣਾਈ। ਉਹਦੇ ਕਰਕੇ ਐਕਸੀਡੈਂਟ ਆਏ ਦਿਨ ਹੋਏ ਰਹਿੰਦੇ ਆ। ਹੁਣੇ ਪੰਦਰਾਂ ਦਿਨ ਪਹਿਲਾਂ ਇੱਕ ਸਕੂਲ ਦੀ ਕੁੜੀ ਵਿਚਾਰੀ ਇੱਥੇ ਸਪਰਿੰਗ ਡੈਲ ਕੋਲ ਰੋਡ ਪੱਟਣ ਕਰਕੇ ਵਿਚਾਰੀ ਅੱਧ ਮਰੀ ਪਈ ਆ, ਸਮਝ ਲਓ।
ਠੀਕ ਹੈ।
ਪੀਜੀਆਈ ਇਲਾਜ ਚੱਲ ਰਿਹਾ ਉਹਨਾਂ ਦਾ, ਆਪਰੇਸ਼ਨ ਹੋਇਆ ਵਾ, ਆਹ ਰੋਡ ਕਰਕੇ ਹੋਇਆ ਜੀ ਮੇਨ ਜੀ।
ਸਰ, ਮੇਨ ਮੁਕਾਬਲੇ ਤੁਸੀਂ ਤਿੰਨਾਂ 'ਚ ਦੇਖ ਰਹੇ ਹੋ?
ਜੀ ਬਿਲਕੁਲ।
ਕੀ ਨਾਮ ਆਪਣਾ ਸਰ?
ਮੇਰਾ ਨਾਮ ਜੀ ਅਨਿਲ ਕੁਮਾਰ ਹੈ ਜੀ।
ਸਰ, ਕੀ ਲੱਗਦਾ ਕੌਣ ਬਣੇਗਾ ਦੇਸ਼ ਦਾ ਪ੍ਰਧਾਨ ਮੰਤਰੀ ਇਸ ਵਾਰ?
ਸਰ, ਪ੍ਰਧਾਨ ਮੰਤਰੀ ਦਾ ਚਲੋ ਬਣਨਾ ਜਿਹਨੇ ਬਣ ਹੀ ਜਾਣਾ, ਬਾਕੀ ਇਸ ਵਾਰ ਜਿਹੜਾ ਸਾਡੇ ਐਮ ਪੀ ਆ, ਜਿੱਥੇ ਤੱਕ ਮੈਨੂੰ ਲੱਗਦਾ ਰਾਜਾ ਵੜਿੰਗ ਨੂੰ ਬਣਨਾ ਚਾਹੀਦਾ ਜੀ, ਕਿਉਂਕਿ ਆਮ ਆਦਮੀ ਪਾਰਟੀ ਦੀ ਇਸ ਤਰ੍ਹਾਂ ਹੈਗਾ ਕਿ ਹੁਣ ਤੁਸੀਂ ਦੇਖ ਲਓ ਹਰੇਕ ਰਿਹਾਇਸ਼ੀ ਏਰੀਆ ਦੇ ਵਿੱਚ ਵੀ ਠੇਕੇ ਕਿੰਨੇ ਖੁੱਲ੍ਹ ਚੁੱਕੇ ਆ, ਜਿਹੜੇ ਕਿ ਸਕੂਲਾਂ ਦੇ ਬਿਲਕੁਲ ਨੇੜੇ ਵੀ ਠੇਕੇ ਖੁੱਲ੍ਹ ਚੁੱਕੇ ਨੇ। ਇਹ ਚੀਜ਼ਾਂ ਸਾਨੂੰ ਅੱਛੀਆਂ ਨਹੀਂ ਲੱਗ ਰਹੀਆਂ ਹੈਗੀਆਂ। ਹੁਣ ਆਪਾਂ ਫਿਰ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਵਾਂਗੇ? ਜੇ ਉਹ ਦੇਖਣਗੇ ਲੋਕਾਂ ਨੂੰ ਸ਼ਰਾਬ ਪੀਂਦੇ ਤਾਂ ਕੱਲ੍ਹ ਨੂੰ ਉਹ ਵੀ ਇਹੀ ਕੁਛ ਕਰਨਗੇ ਨਾ। ਬਸ ਆਪਾਂ ਇਹੀ ਚੀਜ਼ ਨੂੰ ਦੇਖਦੇ ਹੋਏ ਕਿ ਇਸ ਵਾਰ ਆਪਾਂ ਨੂੰ ਰਾਜਾ ਵੜਿੰਗ ਜੀ ਹੀ ਚਾਹੀਦੇ ਨੇ। ਉਹਨਾਂ ਦਾ ਮੁਕਾਬਲਾ ਜੀ ਮਤਲਬ ਜਿਹੜੇ ਪੁਰਾਣੇ ਆਪਣੇ ਐਮ ਪੀ ਸੀ ਉਹਨਾਂ ਨਾਲ ਹੀ ਲੱਗ ਰਿਹਾ ਜੀ।
ਠੀਕ।
ਹਾਂਜੀ।
ਅਸ਼ੋਕ ਪ੍ਰੈਸ਼ਰ ਪੱਪੀ ਕਿੱਥੇ ਦੇਖਦੇ ਹੋ ਤੁਸੀਂ?
ਉਹ ਵੀ ਠੀਕ ਨੇ, ਉਹਨਾਂ ਨੂੰ ਵੀ ਆਪਾਂ ਕੋਈ ਗਲਤ ਨਹੀਂ ਕਹਿ ਰਹੇ, ਉਹ ਵੀ ਕੰਮ ਕਰ ਰਹੇ ਨੇ ਅੱਛਾ, ਬਟ ਜਿਹੜਾ ਮਨ ਦੇ ਵਿੱਚ ਗੱਲ ਆ ਗਈ ਉਹੀ ਤੁਹਾਨੂੰ ਦੱਸਿਆ ਸ਼ਰਾਬ ਦੇ ਠੇਕਿਆਂ ਦੀ, ਗਲੀ ਗਲੀ ਦੇ ਵਿੱਚ ਇਹਨਾਂ ਨੇ ਠੇਕੇ ਖੋਲ੍ਹਦੇ ਵਾ, ਇਸ ਕਰਕੇ ਆਪਾਂ ਕਹਿੰਦੇ ਕਿ ਹੁਣ ਇਹਨਾਂ ਨੂੰ ਨਹੀਂ ਪਾਣੀ, ਆਪਾਂ ਨੂੰ ਕਾਂਗਰਸ ਨੂੰ ਜਿਤਾਉਣਾ ਚਾਹੀਦਾ ਜੀ।
ਕੀ ਲੱਗਦਾ ਦੋ ਸਾਲ ਵਿੱਚ ਆਮ ਪਾਰਟੀ ਕਿਹੜੇ ਕਿਹੜੇ ਕੰਮ ਕੀਤੇ ਨੇ, ਕਿਹੜੇ ਨਹੀਂ ਕੀਤੇ?
ਨਹੀਂ, ਆਮ ਆਦਮੀ ਪਾਰਟੀ ਨੇ ਕੰਮ ਤਾਂ ਅੱਛੇ ਕੀਤੇ ਨੇ। ਹੁਣ ਚਲੋ ਬਿੱਲ ਵੀ ਹੋਏ ਆ, ਗਲੀਆਂ ਸੀ, ਇਹ ਵੀ ਚਲੋ ਕੰਮ ਉਹਨਾਂ ਨੇ ਕੀਤਾ ਵਾ, ਪਰ ਕੁਛ ਚੀਜ਼ਾਂ ਇਹ ਵੀ ਮਾਇਨੇ ਰੱਖਦੀਆਂ ਨੇ ਕਿ ਹੁਣ ਆਪਾਂ ਸੁਸਾਇਟੀ ਆਪਣੀ ਵਧੀਆ ਹੋਣੀ ਚਾਹੀਦੀ ਹੈ ਜਿੱਥੇ ਆਪਾਂ ਰਹਿਣਾ ਵਾ।
ਕੀ ਲੱਗਦਾ ਰਾਜਾ ਵੜਿੰਗ ਕਿੰਨੇ ਲੀਡ ਨਾਲ ਜਿੱਤ ਜਿੱਤ ਸਕਣਗੇ? ਕਿੱਥੇ ਲੀਡ ਦੇਖਦੇ ਉਹਨਾਂ ਦੀ?
ਲੀਡ ਸਰ ਹੁਣ ਲੁਧਿਆਣੇ ਤੋਂ ਤਾਂ ਪੱਕਾ ਉਹਨਾਂ ਦਾ ਹੈਗਾ ਹੀ ਹੈ, ਜਿੱਤਣਗੇ ਜੀ।
ਕਿੰਨੀ ਲੀਡ? ਤੁਸੀਂ ਕੰਮ ਤੋਂ ਦ- ਦੁਕਾਨ ਖੋਲ੍ਹਣ ਤੋਂ ਪਹਿਲਾਂ ਸਭ ਨੂੰ ਇੱਕ ਇੱਕ ਜੂਨ ਸਭ ਤੋਂ ਪਹਿਲਾਂ ਕਿਹੜਾ ਕੰਮ ਕਰੋਗੇ ਇੱਕ ਜੂਨ ਨੂੰ?
ਇੱਕ ਜੂਨ ਨੂੰ ਸਰ ਦੁਕਾਨ ਖੋਲ੍ਹਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਵੋਟ ਹੀ ਪਾਉਣ ਜਾਵਾਂਗੇ ਆਪਾਂ।
ਅੱਛਾ।
ਹਾਂਜੀ।
ਦੂਜਿਆਂ ਨੂੰ ਕੀ ਰਿਕੁਐਸਟ ਕਰ ਰਹੇ ਹੋ?
ਦੂਜਿਆਂ ਨੂੰ ਸਰ ਰਿਕਵੈਸਟ ਇਹੀ ਕਰਦੇ ਹਾਂ ਕਿ ਸਾਨੂੰ ਵੋਟ ਪਾਉਣੀ ਚਾਹੀਦੀ ਹੈ, ਸਾਡਾ ਅਧਿਕਾਰ ਆ। ਜੇ ਹੁਣ ਆਪਾਂ ਕਹਿੰਦੇ ਹਾਂ ਕਿ ਮਤਲਬ ਸਾਡਾ ਕੁਛ ਬਦਲੇ, ਜੇ ਆਪਾਂ ਵੋਟ ਹੀ ਨਹੀਂ ਪਾਉਣ ਜਾਵਾਂਗੇ ਤਾਂ ਫਿਰ ਆਪਾਂ ਬ ਬਦਲ ਬਦਲਾਵ ਕਿੱਦਾਂ ਦੇਖਾਂਗੇ ਦੁਨੀਆ 'ਚ?
ਸਰ, ਇਸ ਵਾਰ ਲੁਧਿਆਣੇ ਤੋਂ ਤਰਤਾਲੀ ਕੈਂਡੀਡੇਟ ਖੜੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਚਲੋ ਸਭ ਆਪਣੀ ਆਪਣੀ ਕੋਸ਼ਿਸ਼ ਕਰਦੇ ਆ ਕਿ ਅਸੀਂ ਬਣ ਜੇ, ਅਸੀਂ ਆਹ ਕਰਾਂਗੇ, ਸਭ ਦੀ ਆਪਣੇ ਆਪਣੇ ਥਿੰਕਿੰਗ ਆ।
Thank you.
ਜੀ, ਕਾਂਗਰਸ ਪਾਰਟੀ ਨੂੰ ਸ਼ੁਰੂ ਤੋਂ ਵੋਟ ਪਾਈ ਹੈ ਤੇ ਉਹਨੂੰ ਹੀ ਪਾਉਣੀ ਹੈ। ਅਸੀਂ ਰਾਜਾ ਵੜਿੰਗ ਨੂੰ ਹੀ ਵੋਟ ਪਾਉਣੀ ਹੈ। ਰਵਨੀਤ ਬਿੱਟੂ ਨੂੰ ਅਸੀਂ ਵੋਟ ਨਹੀਂ ਪਾਉਣੀ, ਨਾ ਉਹ ਕਦੇ ਸਾਡੇ ਇੱਧਰ ਇਲਾਕੇ 'ਚ ਆਇਆ, ਨਾ ਸਾਨੂੰ ਉਹਨਾਂ ਬਾਰੇ ਪਤਾ। ਅਸੀਂ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਹੀ ਆਵੇ, ਜਿੱਥੋਂ ਸਾਡਾ ਭਲਾ ਹੋਣਾ।
ਮੈਂ ਕਿਹੜੇ ਕੰਮ ਜਿਹੜੇ ਨਹੀਂ ਹੋਏ ਤੁਹਾਡੇ ਸ਼ੇਰਪੁਰ ਦੇ?
ਬਸ ਇਸ ਤੋਂ ਸ਼ੇਰਪੁਰ ਦੇ ਵਿੱਚ ਕੋਈ ਕੰਮ ਹੀ ਨਹੀਂ ਹੋਇਆ ਸਰ। ਪਾਣੀ ਵੱਲੋਂ ਅਸੀਂ ਦੁਖੀ ਹਾਂ, ਸੀਵਰੇਜ ਸਾਡੇ ਭਰੇ ਹੋਏ ਨੇ, ਗਲੀ ਗਲੀ ਵਿੱਚ ਜਾ ਕੇ ਦੇਖ ਲਓ ਕਿੰਨਾ ਗੰਦ ਪੈ ਰਿਹਾ ਵਾ। ਸਾਡੇ ਪੰਜਾਬੀ ਆ ਜਿਹੜੇ ਘਰ ਵੇਚ ਕੇ ਬਾਹਰ ਲੈ ਰਹੇ ਨੇ ਉਹ ਜਗ੍ਹਾ, ਤੇ ਜਿਹੜੇ ਬਾਕੀ ਨੇ ਉਹ ਇੱਥੇ ਰਹਿ ਰਹੇ। ਕਿਉਂ ਰਹਿ ਰਹੇ ਨੇ? ਕਿਉਂਕਿ ਸਾਨੂੰ ਕੋਈ ਸੁਵਿਧਾਵਾਂ ਮਿਲਦੀਆਂ ਹੀ ਨਹੀਂ ਪਈਆਂ। ਜੋ ਵੀ ਇੱਥੇ ਖੜਦਾ ਵਾ, ਸਾਡੇ ਇਲਾਕੇ ਵਿੱਚ ਜੋ ਵੀ ਖੜਦਾ, ਉਹਨਾਂ ਨੂੰ ਇਹੀ ਗੱਲ ਕਹੀ ਜਾਂਦੀ ਵੀ ਪਾਣੀ ਦੀ ਸਾਨੂੰ ਪ੍ਰੋਬਲਮ ਆ, ਸੀਵਰੇਜ ਸਾਡੇ ਖਰਾਬ ਨੇ। ਉਹ ਕਿਉਂ ਨਹੀਂ ਹੱਲ ਕਰਦੇ? ਜਦੋਂ ਮੇਨ ਗੱਲ ਜਿਹੜੀ ਸਾਨੂੰ ਪਤਾ ਵਾ, ਸਭ ਨੂੰ ਪਤਾ ਵਾ ਵੀ ਇਹ ਜ਼ਰੂਰਤ ਹੈ ਇਹਨਾਂ ਲੋਕਾਂ ਦੀ, ਕਿਉਂ ਨਹੀਂ ਕਰ ਰਹੇ? ਫਿਰ ਵੀ ਵੋਟਾਂ ਮੰਗਣ ਆ ਜਾਂਦੇ ਆ।
ਤੁਸੀਂ ਕੰਪਲੇਂਟ ਕੀਤੀ ਕਾਰਪੋਰੇਸ਼ਨ ਦੇ ਐਮਐਲਏ?
ਸਾਰੇ ਸਭ ਨੂੰ ਹੀ ਪਤਾ ਸਰ, ਸਾਰਿਆਂ ਨੂੰ ਹੀ ਪਤਾ ਵਾ, ਪਰ ਫਿਰ ਵੀ ਨਹੀਂ ਕੁਝ ਹੋ ਰਿਹਾ।
ਅੱਛਾ।
ਚਾਰ ਦਿਨ ਹੋ ਗਏ ਸਾਡੀ ਪਾਣੀ ਸਹੀ ਨਹੀਂ ਆ ਰਿਹਾ, ਕਿਹਨੂੰ ਨਹੀਂ ਪਤਾ ਹੈਗਾ? ਸਭ ਨੂੰ ਪਤਾ ਸਰ।
ਮੈਂ ਰਾਜਾ ਵੜਿੰਗ ਦਾ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ, ਕਿਹੜੇ ਕੈਂਡੀਡੇਟ?
ਅਹ ਰਵਨੀਤ ਬਿੱਟੂ ਨਾਲ।
ਅੱਛਾ।
ਹਾਂਜੀ।
ਕੀ ਨਾਮ ਸਰ?
ਮੇਰਾ ਨਾਮ ਹਨੀ ਮਦਾਨ।
ਸਰ, ਕਿਸ ਤਰ੍ਹਾਂ ਦੇਖਦੇ ਐਮਪੀ ਇਲੈਕਸ਼ਨ ਦੇ, ਕਿਹਨੂੰ ਪ੍ਰਧਾਨ ਮੰਤਰੀ ਦੇਖਦੇ ਹੋ?
ਇਸ ਸਮੇਂ ਤਾਂ ਦੇਖਿਆ ਜਾਵੇ ਤਾਂ ਕਾਂਗਰਸ।
ਅੱਛਾ, ਲੁਧਿਆਣਾ ਤੇ ਕਿਹਨੂੰ ਦੇਖਦੇ ਹੋ ਜੀ, ਮੇਨ ਕਿਹਦਾ ਮੁਕਾਬਲਾ ਹੋਗਾ ਕਾਂਗਰਸ ਦਾ?
ਪੱਪੀ ਨਾਲ।
ਅੱਛਾ।
ਪੱਪੀ ਦਾ ਤੇ ਰਾਜਾ ਵੜਿੰਗ।
ਰਾਜਾ ਵੜਿੰਗ ਕਿਉਂ?
ਕਿਉਂ ਇਸ ਸਮੇਂ ਇੱਧਰ ਦਾ ਬਦਲਾਵ ਚਾਹੁੰਦੇ ਨੇ, ਜਿਹਦੇ ਕਰਕੇ ਪੱਪੀ ਤੇ ਰਾਜਾ ਵੜਿੰਗ ਜੇ ਆਊਗੀ ਤਾਂ ਤਾਂ ਹੀ ਰੋਜ਼ਗਾਰ ਮਿਲਣੇ।
ਅੱਛਾ। ਅੱਛਾ, ਜਿਹੜੇ ਪਹਿਲੇ ਐਮਪੀ ਰਹਿ ਚੁੱਕੇ ਨੇ, ਉਹਨਾਂ ਨੇ ਕਿਹੜੇ ਕੰਮ ਕਰਾਏ ਨੇ?
ਨਹੀਂ, ਫਿਰ ਵੀ ਜਿਹੜੇ ਪਹਿਲੇ ਰਹਿ ਚੁੱਕੇ ਨੇ, ਜਿਹੜੀਆਂ ਆਪਣੀਆਂ ਮੇਨ ਪ੍ਰੋਬਲਮਾਂ ਪਾਣੀ ਦੀਆਂ, ਸੀਵਰੇਜ ਦੀਆਂ, ਮੇਨ ਤਾਂ ਇਹੀ ਚੀਜ਼ਾਂ ਨੇ।
ਠੀਕ ਹੈ। ਤੇ ਥੋੜੀ ਮੋਟੀ ਸਮੱਸਿਆ ਤਾਂ ਐਮਐਲਏ ਕਰ ਦਿੰਦਾ, ਜਿਹੜੇ ਐਮਪੀ ਲੈਵਲ ਦੇ ਹੁੰਦੇ ਨੇ ਜੋ ਵੱਡੇ ਵਿਕਾਸ, ਵੱਡੇ ਪ੍ਰੋਜੈਕਟ ਲੈ ਕੇ ਆਣੇ, ਪੁਰਾਣੇ ਐਮਪੀ ਕਰ ਪਾਏ ਨੇ ਕਿ ਨਹੀਂ ਰਮਨੀਤ ਬਿੱਟੂ ਜੀ?
ਹੂੰ ਹੂੰ ਨਹੀਂ ਪਹਿਲੇ ਨਹੀਂ ਨਹੀਂ, ਉਹਨੇ ਤਾਂ ਕੁਛ ਨਹੀਂ ਕੀਤਾ।
ਅੱਛਾ।
ਨਹੀਂ ਤਾਂ ਹੁਣ ਬਦਲਾਵ ਹੋਊਗਾ ਤਾਂ ਹੀ ਹੈ।
ਤੇ ਤੁਸੀਂ ਰਾਜਾ ਵੜਿੰਗ ਦਾ ਮੁਕਾਬਲਾ ਪੱਪੀ ਪ੍ਰੈਸ਼ਰ ਦੇਖਣਾ ਚਾਹੁੰਦੇ ਹੋ?
ਹਾਂ, ਪੱਪੀ।
ਕਿੰਨੀ ਲੀਡ ਦੇਖਣਾ ਚਾਹੁੰਦੇ ਹੋ ਰਾਜਾ ਵੜਿੰਗ ਦੀ?
ਰਾਜਾ ਵੜਿੰਗ ਹੁਣ ਦੋਨਾਂ 'ਚ ਬਰਾਬਰ ਹੈ,
ਅੱਛਾ।
ਜਾਂ ਰਾਜਾ ਵੜਿੰਗ ਜਾਂ ਪੱਪੀ ਬਸ।
ਇਸ ਇਲਾਕੇ ਵਿੱਚ ਆਮ ਪਾਰਟੀ ਵੱਲੋਂ ਕਿਹੜੇ ਕਿਹੜੇ ਕੰਮ ਕੀਤੇ ਗਏ ਨੇ?
ਆਮ ਆਦਮੀ ਪਾਰਟੀ ਵੱਲੋਂ ਤਾਂ ਦੇਖਿਆ ਜਾਵੇ ਸਾਰੇ ਟੋਟਲੀ ਕੰਮ ਹੋਏ ਨੇ।
ਅੱਛਾ।
ਮੇਨ ਸੜਕਾਂ ਦਾ, ਪਾਣੀ ਦਾ, ਜਿਹੜੇ ਪਾਸੇ ਦਾ ਵਾ, ਹੋਰ ਬਿਜਲੀ ਦਾ, ਪਹਿਲੇ ਕਿੰਨੇ ਕੱਟ ਲੱਗਦੇ ਸੀਗੇ, ਇਹ ਚੀਜ਼ਾਂ ਹੁਣ ਮਤਲਬ ਕਿ ਨੋਰਮਲ ਨਾ, ਕੋਈ ਬਿਜਲੀ ਨਹੀਂ ਜਾਂਦੀ, ਹਰ ਪਾਸੇ ਸੜਕਾਂ ਬਣਦੀਆਂ ਪਈਆਂ।
ਪਰ ਜਿਸ ਤਰ੍ਹਾਂ ਕਿ ਰਾਜਾ ਵੜਿੰਗ ਬਾਹਰ ਤੋਂ ਕਹਿੰਦੇ, ਲੋਕੀ ਕਹਿ ਰਹੇ ਨੇ ਕਿ ਰਾਜਾ ਵੜਿੰਗ ਬਾਹਰ ਤੋਂ ਮੁੜ ਕੇ ਆਉਣਗੇ ਨਹੀਂ ਆਉਣਗੇ, ਉਹਦੇ ਬਾਰੇ ਕਹਿਣਾ ਚਾਹੂੰਗਾ? ਬਾਹਰਲੇ ਜ਼ਿਲ੍ਹੇ ਤੋਂ ਨੇ।
ਬਾਹਰਲੇ ਜ਼ਿਲ੍ਹੇ ਦਾ ਬਾਕੀ ਜਦੋਂ ਉਹਨਾਂ ਨੂੰ ਉਰੇ ਦੀ ਮਿਲ ਜੂਗੀ ਤਾਂ ਆਉਣਾ ਪੈਣਾ ਹੀ।
ਨਾਮ ਦਾ ਕੀ ਨਾਮ?
ਕੁਲਵਿੰਦਰ ਸਿੰਘ।
ਨਹੀਂ, ਕਿੱਦਾਂ ਦੇਖਦੇ ਹੋ ਇਸ ਪ੍ਰਧਾਨ ਮੰਤਰੀ ਚੋਣ ਦੇ?
ਪ੍ਰਧਾਨ ਮੰਤਰੀ ਚੋਣ ਤਾਂ ਦੇਖੋ ਜੀ, ਕਾਂਗਰਸ ਇੰਡੀਆ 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 ਦਾ ਜਿਹੜਾ ਇੰਡੀਆ ਦਲ ਬਣਿਆ ਉਹ ਲੈ ਕੇ ਜਾਏਗਾ। ਬੀਜੇਪੀ ਸਾਫ਼ ਹੋਏਗੀ, ਬੀਜੇਪੀ ਨੂੰ ਕੁਝ ਨਹੀਂ ਮਿਲਣਾ। ਔਰ ਬੀਜੇਪੀ ਨੇ ਬੜੇ ਘਪਲੇ ਘੁਪਲੇ ਕੀਤੇ ਹੋਏ ਨੇ, ਬੀਜੇਪੀ ਨੂੰ ਕੁਝ ਨਹੀਂ ਮਿਲਣਾ। ਰਹਿ ਗਈ ਗੱਲ ਇੱਥੇ ਦੀ, ਇੱਥੇ ਦਾ ਐਮਐਲਏ ਪੱਪੀ ਸ਼ਾਹਪੁਰੀ ਨੇ ਲੈ ਜਾਣੀ ਜੀ ਸੀਟ, ਕਿਉਂਕਿ ਉਹਦੇ ਕਾਫੀ ਕੰਮ ਕੀਤੇ ਹੋਏ ਨੇ, ਆਪਣੀ ਪਾਰਟੀ 'ਚ ਉਹਦਾ ਹੋਲਡ ਆ। ਪਹਿਲਾਂ ਆਜ਼ਾਦ ਲੜਦਾ ਸੀ, ਉਸ ਟਾਈਮ ਵੀ ਬੜਾ ਹੋਲਡ ਸੀ ਉਹਦਾ।
ਕਿੱਦਾਂ ਦੇਖਦੇ ਹੋ ਰਵਨੀਤ ਬਿੱਟੂ ਬੀਜੇਪੀ ਤੋਂ ਇਲੈਕਸ਼ਨ ਲੜ ਰਹੇ ਮਤਲਬ ਪਾਰਟੀ
ਨਹੀਂ ਜੀ, ਰਵਨੀਤ ਬਿੱਟੂ ਨੂੰ ਤਾਂ ਨਹੀਂ ਕਿਸੇ ਨੇ ਕਿਸੇ ਨਹੀਂ ਪੁੱਛਣਾ ਜੀ, ਰਵਨੀਤ ਬਿੱਟੂ ਨਹੀਂ ਕੁਝ ਵੀ ਕਰਦਾ,
ਕਮੀਆਂ ਕੀ ਰਹੀਆਂ ਰਵਨੀਤ ਬਿੱਟੂ ਦੇ ਦਸ ਸਾਲ ਦੇ ਵਿੱਚ?
ਕੋਈ ਕੰਮ ਹੀ ਨਹੀਂ ਕੀਤਾ ਜੀ।
ਅੱਛਾ।
ਆਪਣਾ ਇਲੈਕਸ਼ਨ ਲੜ ਲੈਂਦੇ ਨੇ, ਸੀਟ ਲੈ ਲੈਂਦੇ ਨੇ, ਉਸ ਤੋਂ ਬਾਅਦ ਕੋਈ ਪੁੱਛਦਾ ਹੀ ਨਹੀਂ।
ਸਰ, ਜਿਸ ਤਰ੍ਹਾਂ ਪੱਪੀ ਸ਼ਾਹਪੁਰੀ ਦੇ ਆਪਣੇ
ਪੱਪੀ ਸ਼ਾਹਪੁਰੀ ਉਹ ਜਦੋਂ ਮਰਜ਼ੀ ਚਲੇ ਜਾਓ ਜੀ, ਕੰਮ ਹੁੰਦੇ ਨੇ।
ਜਿਸ ਤਰ੍ਹਾਂ ਰਾਜਾ ਵੜਿੰਗ ਜੀ ਕਾਂਗਰਸ ਤੋਂ ਚੋਣ ਲੜ ਰਹੇ ਨੇ, ਉਹਦੇ ਬਾਰੇ ਕਹਿਣਾ?
ਨਹੀਂ ਜੀ ਨਹੀਂ, ਉਹ ਰਾਜਾ ਵੜਿੰਗ ਜੀ ਕੁਛ ਨਹੀਂ ਕਰਦੇ।
ਕਾਰਨ ਸਰ?
ਸਾਡੇ ਕੰਮ ਹੀ ਨਹੀਂ ਹੁੰਦੇ ਜੀ। ਪੱਪੀ ਸ਼ਾਹਪੁਰੀ ਨੂੰ ਚਾਹੇ ਰਾਤੀ ਜਾ ਕੇ ਠਾਲ ਲਓ।
ਅੱਛਾ।
ਠੀਕ ਹੈ ਜੀ, ਤੁਹਾਡੇ ਮਤਲਬ ਕੰਮ ਆਪਾਂ ਤਾਂ ਪਬਲਿਕ ਨੇ ਕੰਮ ਲੈਣਾ ਨਾ ਜੀ, ਕੰਮ ਹੋਣਾ ਚਾਹੀਦਾ।
ਸਰ, ਕੀ ਦੇਖਦੇ ਹੋ ਤੁਸੀਂ ਪੱਪੀ ਪ੍ਰੈਸ਼ਰ ਬਾਰੇ ਕਹਿ ਰਹੇ ਹੋ, ਕਿੰਨੇ ਲੱਖ ਦੇ ਲੀਡ ਨਾਲ ਜਿੱਤਣਗੇ ਤੁਹਾਡੇ?
ਦੇਖੋ ਜੀ, ਲੀਡ ਦੇਖੋ ਆਹ ਟੱਕਰ ਤਾਂ ਬਰਾਬਰ ਦੀ ਹੋਏਗੀ, ਠੀਕ ਹੈ ਜੀ। ਲੀਡ ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਹੈ, ਬਾਕੀ ਜੇਤੂ ਕਰਾਰ ਹੋ ਜਾਵੇ ਬਸ, ਜਿੱਤ ਜਾਏ ਸੀਟ, ਜਿੱਤ ਕੱਢ ਲਏ।
ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਪੱਪੀ ਦਾ?
ਪੱਪੀ ਦਾ ਦੇਖੋ ਜੀ, ਉਸ ਏਰੀਏ 'ਚ ਉਹਦੇ ਬੇਅੰਤ ਸਿੰਘ ਦਾ ਪੋਤੇ ਨਾਲ ਹੀ ਹੋਏਗਾ ਜਿਹੜਾ ਹੋਏਗਾ।
ਠੀਕ ਹੈ।
ਹਾਂਜੀ, ਬੀਜੇਪੀ ਨਾਲ।
ਰਣਜੀਤ ਢਿੱਲੋਂ ਨੂੰ ਕਿੱਥੇ ਦੇਖਦੇ ਹੋ?
ਰਣਜੀਤ ਢਿੱਲੋਂ ਵੀ ਆਪਣਾ ਜ਼ੋਰ ਤਾਂ ਲਾਏਗਾ ਜੀ, ਪਰ ਮੁਸ਼ਕਲ ਹੈ।
ਸੜਕਾਂ ਟੁੱਟੀਆਂ ਨੇ, ਨਾ ਕੋਈ ਪਾਰਕ ਆ, ਨਾ ਕੋਈ ਲੈ ਬਜ਼ੁਰਗਾਂ ਦੇ ਬਹਿਣ ਵਾਸਤੇ ਜਗ੍ਹਾ ਵਾ ਅਤੇ ਨਾ ਕੋਈ ਬੈਂਚ ਆ। ਅਤੇ ਆਪ ਸਰਕਾਰ ਆ ਜਿਨ੍ਹਾਂ ਨੇ ਸਾਨੂੰ ਕੋਈ ਰਾਹਤ ਦਿੱਤੀ ਹੈ। ਤੋ ਮੈਂ ਇਹ ਕਹਾਂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪ ਸਰਕਾਰ ਆਵੇ। Thank you so much.
ਕੀ ਲੱਗਦਾ ਕਿਹਦੇ ਚਾਂਸ ਜ਼ਿਆਦਾ ਲੁਧਿਆਣੇ, ਕਿਹਦਾ ਮੁਕਾਬਲਾ ਕਿਹਦੇ ਨਾਲ ਹੋ ਸਕਦਾ ਵਾ ਲੁਧਿਆਣੇ?
ਦੇਖੋ ਜੀ, ਮੁਕਾਬਲਾ ਤਾਂ ਬੜਾ ਟਫ ਆ, ਕਿਉਂਕਿ ਸਾਰੇ ਤੱਕੜ ਬੰਦੇ ਨੇ, ਉੱਧਰੋਂ ਕਾਂਗਰਸ ਵੀ, ਬੀਜੇਪੀ ਵੀ ਅਤੇ ਉੱਧਰੋਂ ਆਪ ਵੀ। ਅਤੇ ਮੇਰੇ ਵੱਲੋਂ ਤੋਂ ਆਪਣੇ ਵੱਲੋਂ ਇਹੀ ਆ ਵੀ ਆਪ ਸਰਕਾਰ ਆਵੇ ਅਤੇ ਸਾਰਿਆਂ ਨੂੰ।
ਦਸ ਸਾਲਾਂ ਚ ਰਵਨੀਤ ਬਿੱਟੂ ਕਿਹੜੇ ਕਿਹੜੇ ਕੰਮ ਕਰਾਏ ਉਹਨਾਂ ਨੇ ਸ਼ੇਰਪੁਰ ਤੁਹਾਡੇ?
ਰਵਨੀਤ ਬਿੱਟੂ ਸਾਨੂੰ ਦਿਖੇ ਨਹੀਂ ਜੀ ਕਦੇ, ਫੋਟੋਆਂ ਦਿਖਦੇ ਨੇ ਬਸ, ਉਹ ਤਾਂ ਕਦੇ।
ਅੱਛਾ।
ਚਲੋ ਆਪ ਸਰਕਾਰ ਨੇ ਹਰ ਫੈਸਿਲਿਟੀ ਦਿੱਤੀ ਹੈ, ਆਪਾਂ ਨੂੰ ਤਾਂ ਸ਼ੁਕਰਗੁਜ਼ਾਰ ਹਾਂ।
ਕਿਹੜਾ ਕੰਮ ਆਮ ਪਾਰਟੀ ਨਹੀਂ ਕਰ ਪਾਈ?
ਆਮ ਪਾਰਟੀ ਨੂੰ ਪਤਾ ਕੀ ਰੌਲਾ ਬੀਬੀਆਂ ਦਾ ਜਿਹੜਾ ਹਜ਼ਾਰ ਹਜ਼ਾਰ ਰੁਪਏ ਵਾਲਾ, ਉਹ ਹੋ ਜਾਵੇ ਤਾਂ ਸਾਰੇ ਖੁਸ਼ ਹੋ ਜਾਣਗੇ ਬਸ। ਤੇ ਬਾਕੀ
ਬੈਂਸ ਜੀ ਕਾਂਗਰਸ ਵਿੱਚ ਆ ਆ ਚੁੱਕੇ ਨੇ, ਉਹਦੇ ਬਾਰੇ ਕਹਿਣਾ ਚਾਹੁੰਦੇ?
ਕਾਂਗਰਸ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਕਾਂਗਰਸ ਨੇ ਬੜੇ ਸਾਲ ਰਾਜ ਕੀਤੇ ਨੇ, ਪਰ ਜੋ ਇਹਨਾਂ ਦੇ ਰਾਜ ਵੀ ਅਸੀਂ ਖੁਸ਼ ਸੀ ਸਾਰੇ ਤੇ, ਲੇਕਿਨ ਬੀਜੇਪੀ ਦਾ ਤਾਂ ਹਾਲ ਸਾਰਿਆਂ ਨੂੰ ਪਤਾ ਹੀ ਹੈ। ਇਸ ਕਰਕੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਸਾਰੇ ਭਾਈ ਵੀਰਾਂ ਨੂੰ ਕਿ ਆਪ ਨੂੰ ਸਪੋਰਟ ਕੀਤੀ ਜਾਵੇ ਤੇ ਇਹਨਾਂ ਦੀ ਸਰਕਾਰ ਲਿਆਂਦੀ ਜਾਵੇ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ੇਰਪੁਰ ਖੁਰਦ ਦੇ ਵਿੱਚ, ਵਾਰਡ ਨੰਬਰ ਬੱਤੀ ਦੇ ਵਿੱਚ। ਜਿਸ ਤਰ੍ਹਾਂ ਕਿ ਪੂਰੇ ਦੇਸ਼ ਭਰ ਵਿੱਚ ਮੈਂਬਰ ਆਫ ਪਾਰਲੀਮੈਂਟ the election ਹੋ ਰਿਹਾ ਹੈ, ਉਸ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਚੋਣ ਹੋਵੇਗੀ। ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ, ਆਪ ਪੁੱਛਦੇ ਹਾਂ ਲੋਕਾਂ ਤੋਂ ਕਿਸ ਸਥਿਤੀ ਹੈ ਤੇ ਉਹ ਕੌਣ ਹੋਵੇਗਾ ਆਉਣ ਵਾਲਾ ਐਮਪੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣੇ?
ਮੇਰਾ ਨਾਂ ਰਾਣੀ ਆ ਜੀ।
ਜਿਸ ਤਰ੍ਹਾਂ ਹੁਣ ਪੂਰੇ ਦੇਸ਼ ਭਰ ਵਿੱਚ ਇਲੈਕਸ਼ਨ ਹੋ ਰਹੇ ਨੇ, ਤੁਹਾਨੂੰ ਕੀ ਲੱਗਦਾ ਕੌਣ ਬਣੇਗਾ ਪ੍ਰਧਾਨ ਮੰਤਰੀ?
ਹਾਂਜੀ। ਅਸੀਂ ਤਾਂ ਕਹਿੰਦੇ ਜੀ ਜੇ ਸਾਡਾ ਕੰਮ ਹੋਣਾ ਚਾਹੀਦਾ ਵਾ, ਅਸੀਂ ਤਾਂ ਉਹਨੂੰ ਵੋਟ ਪਾ ਦਾਂਗੇ ਜਿਹੜਾ ਸਾਡਾ ਕੰਮ ਕਰੂਗਾ। ਠੀਕ ਹੈ ਨਾ ਗੱਲ?
ਕਿਹੜੇ ਕੰਮ ਆ ਲੁਧਿਆਣੇ ਜਿਹੜੇ ਤੁਹਾਡੇ ਸ਼ੇਰਪੁਰ ਦੇ ਨਹੀਂ ਹੋਏ ਹੈਗੇ?
ਕੰਮ ਸਾਰੇ ਖਰਾਬ ਹੋਏ ਪਏ ਨੇ, ਸੜਕਾਂ ਦੇਖ ਲਓ, ਕੋਈ ਹਾਲ, ਨਾਲੀਆਂ ਦਾ ਹਾਲ ਕੋਈ ਦੇਖ ਲਓ। ਮੈਂ ਕਹਿੰਦੀ ਸੁੰਡੀਆਂ ਚੱਲਦੀਆਂ, ਬਦਬੂ ਮਾਰਦੀ ਆ, ਪਾਣੀ ਉਹ ਗੰਦਾ ਪੀ ਰਹੇ ਆ, ਕੋਈ ਹਾਲ ਨਹੀਂ ਸੜਕਾਂ ਦੇ ਸਿਰ ਪਰ ਦਾ ਕੋਈ। ਦੇਖ ਲਓ, ਪੰਜ ਛੇ ਗਲੀਆਂ, ਦਸਾਂ ਦੀ ਗਲੀਆਂ ਚ ਆ ਕੇ ਦੇਖ ਕੇ ਜਿਹੜਾ ਮਰਜ਼ੀ ਐਮਪੀ ਆ ਜਾਵੇ, ਦੇਖ ਲਵੇ ਆ ਕੇ, ਕੋਈ ਮਰਜ਼ੀ ਆਵੇ, ਵੋਟ ਅਸੀਂ ਪਾਵਾਂਗੇ ਜੀ, ਵੋਟ ਅਸੀਂ ਰੱਖਣੀ ਕੋਈ ਨਹੀਂ। ਠੀਕ ਹੈ, ਜਿਹੜਾ ਸਾਡਾ ਕੰਮ ਕਰੂ ਵੋਟ ਉਹਦੀ ਹੋਈ ਆ।
ਪਹਿਲਾਂ ਤੁਹਾਡਾ ਕੌਣ ਐਮਪੀ ਸੀ ਲੁਧਿਆਣੇ ਦਾ?
ਜਿਸ ਤਰ੍ਹਾਂ ਪਹਿਲਾਂ ਲੁਧਿਆਣਾ ਤੋਂ ਤੁਹਾਡਾ ਰਵਨੀਤ ਬਿੱਟੂ ਐਮਪੀ ਸੀ, ਉਹਨਾਂ ਨੇ ਕੰਮ ਕੀਤਾ ਕੁਛ ਸ਼ੇਰਪੁਰ ਦਾ?
ਮੈਂ ਕਹਿੰਦੀ ਹਾਂ।
ਰਵਨੀਤ ਬਿੱਟੂ ਐਮਪੀ ਸੀ, ਹੁਣ ਉਹੀ ਚੋਣ ਹੋ ਰਹੀ ਐਮਪੀ ਇਲੈਕਸ਼ਨ ਦੀ।
ਹਾਂ।
ਤੁਸੀਂ ਰਵਨੀਤ ਬਿੱਟੂ ਨੂੰ ਮਿਲੇ ਹੋ ਕਦੇ?
ਨਾ, ਸਾਡਾ ਅਸੀਂ ਸ਼ਕਲ ਹੀ ਦੇਖੀ ਉਹਦੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਕੀ ਲੱਗਦਾ ਆਉਣ ਵਾਲਾ ਐਮਪੀ ਤੁਹਾਡੇ ਕੰਮ ਕਰਾ ਪਾਊਗਾ?
ਜਿਹੜਾ ਇੱਦਾਂ ਕਹਿੰਦਾ, ਜਿਹੜਾ ਆ ਆ ਜਾਵੇ ਸਾਡਾ ਕੰਮ ਕਰਾ, ਸਾਡੀ ਵੋਟ ਉਹਦੀ ਆ।
ਅੱਛਾ ਜੀ।
ਹਾਂ।
ਤੁਸੀਂ ਕਿਹਨੂੰ ਵੋਟ ਪਾਓਗੇ?
ਇੱਦਾਂ ਕਹਿੰਦਾ ਇਹਨੂੰ ਇਹਨੂੰ ਬਿੱਟੂ ਨੂੰ ਪਾ ਦਾਂਗੇ ਵੋਟ, ਸਾਡਾ ਕੰਮ ਕਰਾ ਦੇ ਬਸ।
ਇਸ ਤੋਂ ਇਲਾਵਾ ਕਿਹੜੀ ਕਿਹੜੀ ਸਮੱਸਿਆ ਸ਼ੇਰਪੁਰ ਦੀ ਤੁਹਾਡੀ ਹੈਗੀ ਨੇ? ਜਿਸ ਤਰ੍ਹਾਂ ਤੁਸੀਂ ਗਲੀਆਂ ਬਾਰੇ ਦੱਸਿਆ, ਹੋਰ ਕਿਹੜੀ ਸਮੱਸਿਆ ਮੇਨ?
ਗਲੀਆਂ ਬਾਰੇ ਪੁੱਤ ਸਾਰੀਆਂ ਗਲੀਆਂ ਬਣਨ ਵਾਲੀ ਨੇ ਬੇਟਾ, ਜੇ ਹੁਣ ਬਣਾਉਣਗੇ। ਇੱਦਾਂ ਕਹਿੰਦਾ ਬਣਾਵੇ ਤਾਂ ਸਹੀ, ਕੋਈ ਤਾਂ ਆਵੇ ਸਾਨੂੰ ਦੱਸੇ ਸਹੀ ਵੀ ਆ ਕੇ ਨਾ। ਬਿੱਟੂ ਸਾਡੇ ਹੁਣ ਤੱਕ ਬਿੱਟੂ ਨੇ ਸਾਨੂੰ ਸ਼ਕਲ ਨਹੀਂ ਦਿਖਾਈ, ਠੀਕ ਹੈ ਨਾ? ਨਾ ਸਾਡੀ ਗਲੀ 'ਚ ਆਇਆ। ਮੈਂ ਕਿਹਾ ਬਿੱਟੂ ਨਹੀਂ ਦੇਖਿਆ, ਹੁਣ ਹੁਣ ਖੜਾ ਵਾ, ਉਹਨਾਂ ਨੂੰ ਉਹਨੂੰ ਵੋਟ ਪਾਵਾਂਗੇ, ਹੁਣ ਸਾਡਾ ਸਾਰਾ ਕੰਮ ਕਰੇ।
ਤੁਸੀਂ ਇਹਦੀ ਕੰਪਲੇਂਟ ਐਮਐਲਏ ਮੈਮ ਨੂੰ ਕੀਤੀ ਹੈ?
ਅਸੀਂ ਐਮਐਲਏ ਛੱਡ ਕੇ ਐਮ ਬੰਦੇ ਆਉਂਦੇ ਐਮਐਲਏ ਦੇ ਇੱਥੇ।
ਅੱਛਾ ਜੀ।
ਐਮਐਲਏ ਬੰਦੇ ਆਉਂਦੇ, ਦੇਖ ਕੇ ਜਾਂਦੇ। ਹਾਂ ਜੀ, ਕਹਿੰਦੇ ਵੋਟਾਂ ਤੋਂ ਬਾਹਰ ਰੱਖੇ, ਹੁਣ ਚੋਣ ਜਾਬਤਾ ਲੱਗ ਗਈ, ਵੋਟਾਂ ਤੋਂ ਬਾਹਰ ਰੱਖੇ ਗਲੀਆਂ ਹੋਣਗੀਆਂ। ਪਹਿਲਾਂ ਕਿਹੜਾ ਸਰਕਾਰ ਕੋਲ ਪੈਸੇ ਮੁੱਕ ਗਏ? ਸਰਕਾਰ ਕੋਲ ਪੈਸੇ ਹ- ਹੈਗੇ ਹੀ ਨੇ, ਠੇਕੇਦਾਰਾਂ ਨੂੰ ਪਹਿਲੇ ਪੈਸੇ ਦਿੱਤੇ ਹੋਏ ਹੁੰਦੇ ਨੇ। ਹੁਣ ਚੋਣ ਜਾਬਤਾ ਲੱਗ ਗਈ, ਇਹ ਜਿੱਤੂਗੀ ਮੈਂ ਬਣੂਗੀ, ਜੇ ਨਾ ਨਾ ਜਿੱਤੀ ਗਲੀਆਂ ਕੀ ਸਾਡੀ ਬਣਾਉਣੀਆਂ ਨੇ? ਸੁਣ ਸੁਣ ਜਾਂਦੇ ਆ, ਦੇਖ ਲਓ।
ਲੋਕ ਲੋਕਾਂ ਨੇ।
ਇੱਕ ਜੂਨ ਸਟਾਰਟ ਗਿਣਤੀ।
ਹਾਂਜੀ ਸਰ। ਸਰ, ਜਿਸ ਤਰ੍ਹਾਂ ਪੂਰੇ ਦੇਸ਼ ਭਰ ਵਿੱਚ ਇਲੈਕਸ਼ਨ ਹੋ ਰਿਹਾ, ਉਸੇ ਤਰ੍ਹਾਂ ਇਲੈਕਸ਼ਨ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਹੋ ਰਿਹਾ। ਤੁਹਾਡੇ ਲੁਧਿਆਣਾ ਤੋਂ ਕਿਹੜੇ ਕਿਹੜੇ ਕੈਂਡੀਡੇਟ ਖੜੇ ਨੇ? ਕਿਹੜੇ ਕੈਂਡੀਡੇਟ ਤੁਸੀਂ ਅੱਜ ਤੱਕ ਦੇਖਿਆ ਵਾ?
ਅਸੀਂ ਦੇਖਿਆ ਪ੍ਰੈਸ਼ਰ ਪੱਪੀ ਵੀ ਦੇਖਿਆ ਜੀ, ਰਾਜਾ ਵੜਿੰਗ ਦਾ ਦੇਖਿਆ ਹੀ ਨਹੀਂ ਅਸੀਂ, ਠੀਕ ਆ। ਤੇ ਇੱਕ ਹੋਰ ਆ ਬੀਜੇਪੀ ਦਾ ਬੰਦਾ ਬਿੱਟੂ ਬਿੱਟੂ
ਹੋਰ ਕਿਹੜਾ ਖੜਾ ਜੀ? ਜਿਸ ਤਰ੍ਹਾਂ
ਹੋਰ ਰਾਜਾ ਵੜਿੰਗ ਜੀ।
ਕਿਹੜੇ ਸ਼ੇਰਪੁਰ ਦੇ ਕੰਮ ਤੁਹਾਡੇ ਰਹੇ ਨੇ ਜਿਹੜੇ ਅੱਜ ਤੱਕ ਨਹੀਂ ਹੋਏਗੇ? ਇਹ ਜਿਹੜਾ ਪੁਰਾਣਾ ਐਮਪੀ ਸੀ ਰਵਨੀਤ ਬਿੱਟੂ, ਉਹ ਕੰਮ ਕਰਾ ਪਾਏ ਜਾਂ ਨਹੀਂ ਕਰਾ ਪਾਏ?
ਸਾਡੇ ਤਾਂ ਆਏ ਅੱਜ ਤੱਕ ਆਏ ਨਹੀਂ, ਨਾ ਹੀ ਦੇਖਿਆ ਅਸੀਂ।
ਅੱਛਾ ਜੀ।
ਵੋਟ ਸਾਡੇ ਆਮ ਆਮ ਪਾਰਟੀ ਦੇ ਵੋਟਾਂ ਲੈ ਗਏ, ਆਹ ਸਾਡੇ ਸੀਵਰੇਜ ਬੰਦ ਪਿਆ, ਜਾਲੀਆਂ ਪਾਣੀਆਂ ਟੁੱਟਿਆ ਪਿਆ, ਸੜਕਾਂ ਪੱਟ ਗਏ, ਛੇ ਮਹੀਨੇ ਨੀਂਹ ਪੱਥਰ ਰੱਖੇ ਨੇ, ਦਸਵੇਂ ਮਹੀਨੇ ਸੱਤ ਨੀਂਹ ਪੱਥਰ ਰੱਖਿਆ, ਮੁੜ ਕੇ ਹਾਲ ਤੱਕ ਕੋਈ ਆਇਆ ਨਹੀਂ। ਆਹ ਟੋਏ ਕਿੱਡੇ ਕਿੱਡੇ ਪਾਏ ਪਏ, ਸੜਕਾਂ ਟੁੱਟੀਆਂ ਪਈਆਂ।
ਕੀ ਮੰਗ ਕਰਦੇ ਹੋ ਤੁਸੀਂ ਕਿ ਤੁਹਾਡਾ ਆਉਣ ਵਾਲਾ ਤੁਹਾਡਾ ਆਉਣ ਵਾਲਾ ਐਮਪੀ ਇੱਦਾਂ ਹੋਵੇ ਕਿ ਤੁਹਾਡੇ ਸ਼ੇਰਪੁਰ ਦਾ ਕੰਮ ਹੋ ਸਕਦਾ?
ਮੰਗ ਸਾਡੇ ਸਾਡਾ ਸਮ ਵੋਟ ਜਿਹੜਾ ਸਾਡਾ ਕੰਮ ਕਰੇ ਸਾਡਾ ਵੋਟਾਂ ਲੈ ਲੂਗਾ ਜੀ।
ਅੱਛਾ।
ਅਸੀਂ ਸਾਨੂੰ ਹੋਰ ਕੋਈ ਸਮੱਸਿਆ ਨਹੀਂ, ਸਾਡੇ ਸੜਕ ਨਾਲੀਆਂ ਬਣ ਜਾਣ, ਸਾਡੇ ਪਿੰਡ 'ਚ ਪਾਰਕ ਬਣਨੀ ਚਾਹੀਦੀ ਹੈ ਜੀ।
ਕਿਹੜੀ ਸਰਕਾਰ ਆ ਸਕ ਤੁਹਾਨੂੰ ਪਤਾ ਆ ਸਕਦੀ ਇਸ ਵਾਰ ਤੁਹਾਡੇ ਕਰਨ?
ਅਸੀਂ ਜਿਹੜੀ ਕੰਮ ਕਰੋ ਸਰਕਾਰ ਉਹੀ ਆਊਗੀ ਜੀ।
ਅੱਛਾ ਜੀ।
ਹੋਰ ਕੰਮ ਜਿਹੜੇ ਨਹੀਂ ਕਰਾਉਣੇ ਕਿਤੇ ਮੁੜ ਕੇ ਆਉਣਾ, ਝਾੜੂ ਵਾਲਾ ਆ ਗਿਆ ਮੁੜ ਕੇ ਆਉਂਦਾ ਨਹੀਂ ਉਹ।
ਅੱਛਾ।
ਇੱਕ ਵਾਰੀ ਲੈ ਗਿਆ, ਲੋਕਾਂ ਨੇ ਧੱਕੇਬਾਜ਼ੀ ਕਰਕੇ ਵੋਟਾਂ ਲੈ ਲਈਆਂ ਇਹਨਾਂ ਨੇ।
ਝਾੜ ਵਾਲਾ ਸਾਡਾ ਵਿਧਾਇਕ ਛੀਨਾ ਆਏ ਬਣੇ,
ਆਹ ਬਿਜਲੀ ਮਾਫ ਕਰਤੀ ਆ, ਇੱਕ ਹੋਰ ਸਾਡਾ ਕੀ ਕੀਤਾ ਇਹਨਾਂ ਨੇ? ਕੁਛ ਨਹੀਂ ਕੀਤਾ ਸਾਡਾ ਇਹਨਾਂ ਨੇ।
ਛੀਨਾ ਬਣੀ ਆ ਇੱਧਰ ਵਿਧਾਇਕ ਬਣਾ ਕੇ,
ਸੀਨਾ ਸਾਡੇ ਵਿਧਾਇਕ ਹੈਗੀ ਆ ਇੱਥੇ ਕਿੰਨੇ ਸਾਲ ਇੱਥੋਂ ਸਾਡੇ ਰੋਜ਼ ਲੰਘਦੀ ਸੀ। ਆਹ ਸੜਕਾਂ ਦਾ ਸਾਰਾ ਪਤਾ, ਇੱਥੇ ਕੋਈ ਨਹੀਂ ਆਉਂਦਾ ਮੁੜ ਕੇ।
ਜਿੱਦਾਂ ਦੇ ਵਿਧਾਇਕ ਬਣੇ ਉਦਾਂ ਦੀ ਸ਼ਕਲ ਨਹੀਂ ਦਿਖਾਈ।
ਓਕੇ। ਮੈਨੂੰ ਸਭ ਤੋਂ ਪਹਿਲਾਂ ਕੰਮ ਕਿਹੜਾ ਕਰੂੰਗਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੀਤ ਕੌਰ ਬਾਵਾ। ਸਭ ਤੋਂ ਇੱਕ ਜੂਨ ਨੂੰ ਪਹਿਲਾਂ ਅਸੀਂ ਵੋਟਾਂ ਪਾਵਾਂਗੇ ਜਾ ਕੇ, ਸਭ ਤੋਂ ਪਹਿਲਾਂ ਇਹੀ ਕੰਮ ਆ ਸਾਡਾ।
ਤੁਸੀਂ ਕਿਸ ਪਾਰਟੀ ਦੇਖਦੇ ਹੋ ਕਿ ਐਮਪੀ ਇਲੈਕਸ਼ਨ ਨਿਕਲਣ ਤੋਂ ਬਾਅਦ ਉਹ ਕੰਮ ਕਰਾ ਪਾਊਗਾ?
ਦੇਖੋ ਭਾਜੀ, ਪਹਿਲਾਂ ਤਾਂ ਅਸੀਂ ਬਿੱਟੂ ਦੇ ਨਾਲ ਚੱਲਦੇ ਸੀਗੇ, ਸਾਨੂੰ ਸੀਗਾ ਵੀ ਕੋਈ ਸਾਡਾ ਸੁਧਾਰ ਕਰੂਗਾ, ਪਰ ਉਹਨਾਂ ਨੇ ਕੋਈ ਸੁਧਾਰ ਵੀ ਨਹੀਂ ਕੀਤਾ। ਤੇ ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਵੀ ਚੇਂਜ ਕੀਤੀ, ਉਹ ਵੀ ਸਾਨੂੰ ਧੋਖਾ ਦਿੱਤਾ ਗਿਆ ਵਾ। ਪਰ ਹੁਣ ਸਾਡੇ ਰਾਜਾ ਵੜਿੰਗ ਭਾਜੀ ਆਏ ਨੇਗੇ, ਅਸੀਂ ਸਾਡੀ ਕੋਸ਼ਿਸ਼ ਇਹੀ ਆ ਵੀ ਰਾਜਾ ਵੜਿੰਗ ਭਾਜੀ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ।
ਕਿੰਨੇ ਲੀਡ ਦਾ ਲੱਗਦਾ ਕਿ ਜਿੱਤ ਜਾਣਗੇ ਰਾਜਾ ਵੜਿੰਗ ਜੀ?
ਮੈਂ ਕਹਿੰਦੀ ਪੁੱਛੋ ਨਾ ਕੁਛ, ਅਸੀਂ ਇੰਨੇ ਇੰਨੇ ਗਣ ਲਾਂਗੇ।
ਮੁਕਾਬਲਾ ਉਧਰ ਕਿਹਦੇ ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ?
ਮੈਂ ਬਿੱਟੂ ਨਾ ਜੀ, ਪਰ ਬਿੱਟੂ ਹਰਾ ਕੇ ਹਟਾਂਗੇ, ਇਹ ਵਧਾ ਰਿਹਾ।
ਅੱਛਾ ਜੀ। ਆਮ ਪਾਰਟੀ ਨੇ ਕਿਹੜੇ ਕੰਮ ਕੀਤੇ ਨੇ, ਨਹੀਂ ਕੀਤੇ ਨੇ?
ਆਮ ਪਾਰਟੀ ਦਾ ਬੇੜਾ ਗਰਕ ਆ, ਬਿਲਕੁਲ ਹੀ ਬੇੜਾ ਗਰਕ। ਆਮ ਪਾਰਟੀ ਦਾ ਤਾਂ ਆ ਕੇ ਖੜਦੇ ਹੀ ਨਹੀਂਗੇ। ਤੁਸੀਂ ਇਹ ਦੇਖੋ, ਸਾਡੀਆਂ ਬਾਹਲੀ ਸੜਕਾਂ ਪੁੱਠੀਆਂ ਹੋ ਗਈਆਂ, ਸਾਡੀਆਂ ਬੀਆਂ ਨੀਵੀਆਂ ਹੋ ਗਈਆਂ। ਕੋਈ ਮਾੜਾ ਜਿਹਾ ਮੀਂਹ ਪੈਂਦਾ ਵਾ, ਕੋਈ ਮਾੜਾ ਜਿਹਾ ਮੀਂਹ ਪੈਂਦਾ ਵਾ, ਸਾਡੇ ਘਰਾਂ ਵਿੱਚ ਪਾਣੀ ਵੜ ਜਾਂਦਾ ਵਾ, ਮੇਰਾ ਗੰਦ ਸਾਡੇ ਅੰਦਰਾਂ 'ਚ ਵੜ ਜਾਂਦਾ ਵਾ।
ਬੋਲੋ।
ਪਰ ਕਹਿਣ ਦਾ ਮਤਲਬ ਇਹ ਆ ਵੀ ਕੋਈ ਸੁਧਾਰ ਨਹੀਂ। ਐਮ ਐਲ ਏ ਤਾਂ ਆ ਕੇ ਖੜੀ ਹੋਈ ਨਹੀਂ ਸਾਡੇ ਸ਼ੇਰਪੁਰ ਜਾ ਕੇ,
ਕਿਹੜੇ ਕੰਮ ਨਹੀਂ ਕੀਤੇ ਆਮ ਪਾਰਟੀ ਨੇ?
ਕੁਛ ਵੀ ਨਹੀਂ ਕੀਤਾ ਜੀ, ਬਿਲਕੁਲ ਵੀ ਨਹੀਂ। ਦੇਖੋ ਜੀ, ਜੇ ਮਤਲਬ ਅਸੀਂ ਕਿਸੇ ਮੋਹਰ ਵੀ ਲਵਾਉਣੀ ਆ ਨਾ, ਕਮ ਸੇ ਕਮ ਪਹਿਲਾਂ ਮੈਂ ਲੋਕਾਂ ਦੀ ਮੋਹਰਾਂ ਲਵਾ ਕੇ ਲਿਆਉਂਦੀ ਸੀਗੀ। ਹੁਣ ਅਸੀਂ ਮੋਹਰ ਲਾਉਣ ਵੀ ਤਰਸਦੇ ਪਏ ਹਾਂ, ਲਵਾਉਣ ਵੀ ਕਿੱਥੇ ਜਾ ਕੇ ਲਵਾਈਏ, ਕਿਉਂਕਿ ਸਾਨੂੰ ਮਿਲਦੀ ਨਹੀਂ ਦਫ਼ਤਰ ਵਿੱਚ, ਉਹ ਮਿਲਦੀ ਹੋਈ ਨਹੀਂ। ਉਹ ਕਹਿੰਦੇ ਮੈਂ ਉੱਥੇ ਆ, ਮੈਂ ਉੱਥੇ ਆ। ਬਲਕਿ ਅੱਜ ਕੱਲ੍ਹ ਕੋਈ ਕੰਮ ਹੀ ਨਹੀਂ ਹੋ ਰਿਹਾ, ਨਾ ਕਾਰਪੋਰੇਸ਼ਨ ਦਾ ਹੋ ਰਿਹਾ ਵਾ, ਨਾ ਕੋਈ ਬੱਚੇ ਜਿਵੇਂ ਸਕੂਲ ਜਾਣਾ, ਕਿਸੇ ਨੇ ਆਪਣਾ ਕੋਈ ਜਨਮ ਸਰਟੀਫਿਕੇਟ ਬਣਾਉਣਾ, ਕੁਛ ਵੀ ਕਰਨਾ, ਕੋਈ ਕੰਮ ਨਹੀਂ ਹੋ ਰਿਹਾ।
ਦੇ ਵਿੱਚ ਸਾਡੇ ਨਾਲ ਬੱਬੀ ਜੀ ਮੌਜੂਦ ਨੇ। ਹੁਣ ਬੱਬੀ ਜੀ, ਕਿਸ ਤਰ੍ਹਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੂਰੇ ਦੇਸ਼ ਭਰ ਇਲੈਕਸ਼ਨ ਹੋ ਰਿਹਾ ਵਾ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤੇਗੀ?
ਇਹਦਾ ਹੁਣ
ਸਾਹਮਣੇ ਦੇਖ,
ਹਾਂਜੀ, ਇਹਦਾ ਹੁਣ ਕੀ ਪਤਾ ਜੀ, ਇਹਦਾ ਪਾਵਾਂਗੇ ਵੋਟਾਂ ਉਹੀ ਜਿੱਤੂਗਾ।
ਕਿਹੜੀ ਆਸਰ ਜਿਸ ਤਰ੍ਹਾਂ ਨਰਿੰਦਰ ਮੋਦੀ ਜੀ ਨੇ, ਰਾਹੁਲ ਜੀ ਨੇ,
ਜਿਹੜੀ ਆਸਾ ਚੰਗੀ ਪਾਰਟੀ ਉਹਨੂੰ, ਨਰਿੰਦਰ ਮੋਦੀ ਨੇ, ਹਾਂ, ਰਾਹੁਲ ਮੋਦੀ ਨੇ, ਜਿਹੜੀ ਚੰਗੀ ਪਾਰਟੀ ਹੋਊਗੀ ਉਹਨੂੰ ਪਾਈ ਜਾਊਗੀ, ਜਿਹੜਾ ਕੋਈ ਸਾਡਾ ਕੰਮ ਕਰੂ।
ਤੁਹਾਨੂੰ ਕੀ ਲੱਗਦਾ ਲੁਧਿਆਣੇ ਵਿੱਚ ਕੌਣ ਬਣੇਗਾ? ਕਿਹੜੇ ਕਿਹੜੇ ਕੈਂਡੀਡੇਟ ਲੁਧਿਆਣੇ ਖੜੇ ਨੇ? ਕੈਂਡੀਡੇਟ ਬਾਰੇ ਨਹੀਂ ਪਤਾ? ਸਰ, ਇੱਕ ਜੂਨ ਨੂੰ ਵੋਟਾਂ ਪੈਣੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਆ?
ਹਾਂਜੀ, ਵੋਟ ਤਾਂ ਵੋਟ ਤਾਂ ਜ਼ਰੂਰ ਪਾਉਣੀ ਚਾਹੀਦੀ ਹੈ ਜੀ, ਹਰ ਇੱਕ ਨੂੰ ਵੋਟ ਪਾਉਣੀ ਚਾਹੀਦੀ ਆ।
ਆਪਣਾ ਨਾਮ ਹੋਵੇ।
ਪਰ ਅੱਜ ਤੱਕ ਕੋਈ ਵੀ ਪਾਰਟੀ ਆਈ ਆ, ਕਿਸੇ ਨੇ ਵੀ ਕੋਈ ਵਿਕਾਸ ਨਹੀਂ ਕਰਿਆ। ਔਰ ਕਾਂਗਰਸ ਪਾਰਟੀ ਨਾਲ ਅਸੀਂ ਮੰਨਦੇ ਹਾਂ ਜੀ, ਇਹਨਾਂ ਨੇ ਵਿਕਾਸ ਜ਼ਰੂਰ ਕਰਿਆ ਵਾ ਔਰ ਕਰੂਗੀ ਵੀ ਅੱਗੇ ਤੋਂ।
ਅੱਛਾ
ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਜੀ ਵੀ ਸਾਰੇ ਹੀ ਆਪਣਾ ਕੈਂਡੀਡੇਟ ਦੇਖ ਕੇ ਔਰ ਵਧੀਆ ਪਾਰਟੀ ਦੇਖ ਕੇ ਉਹਨੂੰ ਵੋਟ ਪਾਓ।
ਸਰ, ਲੁਧਿਆਣੇ ਤੋਂ ਕਿਹੜਾ ਕੈਂਡੀਡੇਟ ਆਪਣੇ ਕਾਂਗਰਸ ਪਾਰਟੀ ਦਾ?
ਆਪਣੇ ਇੱਥੋਂ ਕਾਂਗਰਸ ਪਾਰਟੀ ਤੋਂ ਰਾਜਾ ਵੜਿੰਗ ਸਾਹਿਬ ਨੇ ਜੀ, ਔਰ ਵ- ਵਧੀਆ ਇਨਸਾਨ ਨੇ, ਅੱਛੇ ਨੇ, ਅਤੇ ਐਤਕੀ ਉਹਨਾਂ ਨੂੰ ਇੱਥੋਂ ਟਿਕਟ ਮਿਲੀ ਆ ਅਤੇ ਔਰ ਅਸੀਂ ਕਹਿੰਦੇ ਹਾਂ ਵੀ ਉਹ ਭਾਰੀ ਤੋਂ ਭਾਰੀ ਬਹੁਮਤ ਨਾਲ ਜ਼ਰੂਰ ਜਿੱਤਣਗੇ।
ਠੀਕ ਹੈ ਜੀ। ਸਰ, ਬਾਕੀ ਪਾਰਟੀ ਦੇ ਕਹਿੰਦੇ ਰਾਜਾ ਵੜਿੰਗ ਬਾਹਰ ਤੋਂ ਆ, ਮੁੜ ਕੇ ਸਾਨੂੰ ਮਿਲੇ ਨਾ ਮਿਲੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਬਾਹਰ ਤੋਂ ਨਹੀਂ ਹੈਗਾ, ਹੈ ਤਾਂ ਲੁਧਿਆਣਾ ਪੰਜਾਬ ਦੇ ਵਿੱਚੋਂ ਹੀ ਆ।
ਠੀਕ ਹੈ
ਹਾਂਜੀ, ਪੰਜਾਬ ਦੇ ਵਿੱਚੋਂ ਹੀ ਆ। ਔਰ ਬਾਹਰਲਾ ਤਾਂ ਉਹ ਕਿਹਾ ਜਾਂਦਾ ਜੇ ਕੋਈ ਫੋਰਨ ਕੰਟਰੀ ਦੇ ਵਿੱਚੋਂ ਬੰਦਾ ਆ ਕੇ ਖੜ੍ਹੇ, ਉਹ ਤਾਂ ਸਾਡਾ ਆਪਣੇ ਭੈਣ ਭਾਈ ਹੈ।
ਸਰ, ਬੈਂਸ ਪਾਰਟੀ ਤੋਂ ਕਾਂਗਰਸ ਵਿੱਚ ਜਾਣ ਨਾਲ ਕਿੰਨਾ ਸਹਿਯੋਗ ਮਿਲੂਗਾ ਕਾਂਗਰਸ ਪਾਰਟੀ ਨੂੰ?
ਸਰ, ਉਹ ਸਹਿਯੋਗ ਤਾਂ ਬਹੁਤ ਮਿਲੂਗਾ ਜੀ ਔਰ ਬਹੁਤ ਹੀ ਜ਼ਿਆਦਾ ਲੀਡ ਕਰਨਗੇ ਰਾਜਾ ਵੜਿੰਗ ਸਾਹਿਬ, ਬਹੁਤ ਹੀ ਜ਼ਿਆਦਾ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਲੱਗਦਾ ਕਿ ਕਿਹਦੀ ਸਰਕਾਰ ਬਣੇਗੀ ਦੇਸ਼ ਵਿੱਚ ਅਤੇ ਲੁਧਿਆਣੇ ਵਿੱਚ ਕੌਣ ਜਿੱਤੇਗਾ?
ਇਹਦਾ ਤਾਂ ਕੋਈ ਕਹਿ ਨਹੀਂ ਸਕਦਾ ਕੌਣ ਜਿੱਤੇਗਾ, ਕੌਣ ਜਾ ਰਿਹਾ। ਜਿਹੜਾ ਕੰਮ ਚੰਗੇ ਕਰੇਗਾ, ਉਹੀ ਜਿੱਤੇਗਾ। ਜਿਹੜੀ ਸਰਕਾਰ ਆ ਜਾਏ, ਬਹਾਨੇਬਾਜ਼ੀ ਕਰੀ ਜਾਏਗੀ, ਅਸੀਂ ਉਹ ਕਰਦੇ, ਅਸੀਂ ਉਹ ਕਰਦੇ, ਕਰਦੇ ਕੁਛ ਹੈ ਨਹੀਂ।
ਤੁਹਾਡੇ ਕਹਿੰਦੇ ਸਰਕਾਰ ਵਾਅਦੇ ਕਰਦੀ ਹੈ ਪਰ ਕਰਦੀ ਕੁਛ ਨਹੀਂ ਹੈ।
ਕਰਦੇ ਕੁਛ ਨਹੀਂ।
ਤੁਸੀਂ ਲੁਧਿਆਣਾ ਬਾਰੇ ਕਿਹੜੇ ਕਿਹੜੇ ਵਾਅਦੇ ਲੁਧਿਆਣਾ ਦੇ ਪੂਰੇ ਹੋ ਚੁੱਕੇ ਨੇ, ਕਿਹੜੇ ਰਹਿੰਦੇ ਨੇ, ਕਿ ਆਉਣ ਵਾਲੇ ਐਮਪੀ ਇਸ ਨੂੰ ਪੂਰੇ ਵਾਅਦੇ ਪੂਰੇ ਕਰ ਸਕੇ?
ਵਾਅਦੇ ਕਿਹੜੇ ਪੂਰੇ ਕਰਨੇ? ਕੋਈ ਪੂਰਾ ਨਹੀਂ ਪੂਰਾ।
ਅੱਛਾ ਜੀ,
ਇੱਕ ਆਮ ਆਦਮੀ ਪਾਰਟੀ ਨਾਲ ਵੋਟਾਂ ਲੈ ਲਈਆਂ ਤੇ ਇੱਕ ਵਾਅਦਾ ਪੂਰਾ ਕਰਿਆ, ਉਹ ਵੀ ਬਿਜਲੀ ਦਾ।
ਅੱਛਾ ਜੀ।
ਬਾਕੀ ਵਾ ਵਾਅਦੇ ਸਾਰੇ ਬਸ ਅੱਜ ਕਰ ਰਹੇ, ਕੱਲ੍ਹ ਕਰ ਰਹੇ, ਕਰਦਾ ਕੋਈ ਹੈ ਨਹੀਂ।
ਸ਼ੇਰਪੁਰ ਦੇ ਕਿਹੜੇ ਵਾਅਦੇ ਜਿਹੜੇ ਪੂਰੇ ਕਰਨ ਵਾਲੇ ਲੱਗਦਾ ਤੁਹਾਨੂੰ ਕੀ ਹੋਣਾ ਚਾਹੀਦਾ ਸ਼ੇਰਪੁਰ?
ਸ਼ੇਰਪੁਰ ਦਾ ਕੋਈ, ਸ਼ੇਰਪੁਰ ਖੁਰਦ ਦਾ ਕੁਛ ਕਰਿਆ ਹੀ ਕੋਈ ਨਹੀਂ।
ਅੱਛਾ ਜੀ।
ਸੜਕਾਂ ਉਹ ਟੁੱਟੀਆਂ ਪਈਆਂ ਨਾ, ਸੀਵਰੇਜ ਉਹ ਬੰਦ ਪਏ ਆ। ਬਰਸਾਤਾਂ ਦਾ ਮੌਸਮ ਅੱਗੇ ਆ ਗਿਆ, ਫਿਰ ਪਾਣੀ ਪਾਣੀ ਹੋ ਜਾ, ਘਰਾਂ 'ਚ ਵੜਦਾ ਵੀ ਕੀ ਫਾਇਦਾ ਇਹਨਾਂ ਦਾ? ਕਹਿ ਕਹਿ ਥੱਕੇ।
ਤਾਂ ਤੁਹਾਡਾ ਕਹਿਣਾ ਕਿ ਉਹ ਸਾਡਾ ਉਹ ਐਮਪੀ ਲੁਧਿਆਣਾ ਤੋਂ ਬਣੇ ਜਿਹੜੇ ਜੋ ਸਾਡੇ ਸ਼ੇਰਪੁਰ ਦੀ ਸਮੱਸਿਆ ਹੱਲ ਕਰ ਸਕੇ। ਹਾਂਜੀ।
ਹਾਂ, ਜਿਹੜਾ ਸ਼ੇਰਪੁਰ ਦੀ ਹੱਲ ਹੱਲ ਕਰੇਗਾ, ਉਸਨੂੰ ਅਸੀਂ ਵੋਟਾਂ ਪਾਵਾਂਗੇ।
ਕੀ ਲੱਗਦਾ ਕਿ ਦਸ ਸਾਲਾਂ ਵਿੱਚ ਤੁਸੀਂ ਰਵਨੀਤ ਬਿੱਟੂ ਕਦੇ ਮਿਲੇ ਹੋ?
ਅੱਜ ਤੱਕ ਨਹੀਂ ਮਿਲਿਆ, ਅਸੀਂ ਸ਼ਕਲ ਨਹੀਂ ਦੇਖੀ
ਅੱਛਾ ਜੀ।
ਵੀ ਕਿੱਧਰ ਹੈ। ਅੱਜ ਜਦ ਇਲੈਕਸ਼ਨ ਹੋਣੇ ਆ, ਆ ਜਾਣਗੇ, ਹਾਂਜੀ ਵੋਟ ਪਾ ਵੋਟ ਆ, ਮੁੜ ਕੇ ਸ਼ਕਲ ਨਹੀਂ ਦਿਖਾਉਂਦੇ।
ਤੁਹਾਡੇ ਲੱਗਦਾ ਕਿਹੜੇ ਵਾਅਦੇ ਆਮ ਪਾਰਟੀ ਪੂਰੇ ਨਹੀਂ ਕਰ ਸਕੀ ਹੈਗੀ?
ਆਮ ਆਦਮੀ ਪਾਰਟੀ ਹੁਣ ਜਿਹੜੇ ਕਿਹੜੇ ਵਾਅਦੇ ਹੈ, ਕਿਹੜੇ ਜਿਹੜੇ ਪੂਰੇ ਕਰੇ ਉਹਨਾਂ ਨੇ?
ਅੱਛਾ ਜੀ,
ਕੁੜੀਆਂ ਨੂੰ ਹਜ਼ਾਰ ਰੁਪਏ ਪਾਣਾ ਪਾਇਆ ਅਜੇ ਤੱਕ?
ਅੱਛਾ ਜੀ।
ਕੋਈ ਗੱਲ ਕਰੀਏ? ਕੋਈ ਨਹੀਂ ਪਾਇਆ।
ਕੀ ਲੱਗਦਾ ਕਿ ਬੀਜੇਪੀ ਜੇ ਮੰਨ ਲਓ ਲੁਧਿਆਣਾ ਐਮਪੀ ਬਣਦਾ ਤਾਂ ਉਹ ਸਮੱਸਿਆ ਹੱਲ ਕਰ ਪਾਊਗਾ?
ਦੇਖੋ ਜੀ, ਜੇ ਬੰਦੇ ਕੰਮ ਦੇ ਹੋਏ, ਕੰਮ ਕਰਾਉਣ ਵਾਲੇ, ਤਾਂ ਹੀ ਮਸੇ ਸਮੱਸਿਆ ਹੱਲ ਹੋਏਗੀ। ਜੇ ਜੇ ਉਹ ਲੁਧਿਆਣਾ ਲਾਰਾ ਲਾਣਾ, ਫਿਰ ਤਾਂ ਜੋ ਮਰਜ਼ੀ ਕਰੀ ਜਾਓ, ਫਿਰ ਕੁਛ ਨਹੀਂ ਹੋਣਾ ਪੰਜਾਬ ਦਾ।